ਮਨਿੰਦਰ, ਕੀ ਗੱਲ ਹੋ ਗਈ? ਕਾਹਤੋਂ ਇੱਥੇ ਬੁਲਾਇਆ ਤੂੰ ਸਾਨੂੰ?
ਕੀ ਦੱਸਾਂ ਯਾਰ, ਮੈਂ ਬਹੁਤ ਪਰੇਸ਼ਾਨ ਆ। ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਤਾਂ ਹੀ ਤੁਹਾਨੂੰ ਇੱਥੇ ਸੱਦਿਆ।
ਜੇ ਕੁਝ ਦੱਸੇਂਗੀ ਫੇਰ ਹੀ ਪਤਾ ਲੱਗੂ ਨਾ ਵੀ ਹੋਇਆ ਕੀ ਹੈ। ਪਰੇਸ਼ਾਨ ਕਾਹਤੋਂ ਆ? ਗੱਲ ਕੀ ਹੋਈ ਹੈ? ਕੁਛ ਨਾ ਕੁਛ ਤਾਂ ਦੱਸ।
ਗੱਲ ਤਾਂ ਬਹੁਤ ਵੱਡੀ ਹੋ ਗਈ, ਪਰ ਕਈ ਵਾਰ ਮੈਨੂੰ ਲੱਗਦਾ ਵੀ ਮੇਰੀ ਗਲਤੀ ਹੈ ਤੇ ਕਈ ਵਾਰ ਲੱਗਦਾ ਵੀ ਮੇਰੀ ਕੋਈ ਗਲਤੀ ਨਹੀਂ, ਫਿਰ ਵੀ ਮੇਰੇ ਨਾਲ ਇਹ ਸਾਰਾ ਕੁਝ ਕਿਉਂ ਹੋ ਰਿਹਾ? ਮੈਂ ਤਾਂ ਕਦੇ ਕਿਸੇ ਦਾ ਮਾੜਾ ਹੀ ਨਹੀਂ ਕੀਤਾ, ਸਗੋਂ ਜੇ ਕੁਝ ਚੰਗਾ ਕਰਨ ਜਾਂਦੀ ਆ, ਆਪਦੇ ਨਾਲ ਹੀ ਮਾੜਾ ਹੋ ਜਾਂਦਾ। ਸਾਰੇ ਮੈਨੂੰ ਹੀ ਗਲਤ ਸਮਝਣ ਲੱਗ ਜਾਂਦੇ ਆ।
ਯਾਰ ਸਮਝੇ ਨਹੀਂ ਅਸੀਂ, ਕੌਣ ਤੈਨੂੰ ਗਲਤ ਸਮਝਦੇ ਆ, ਕਿਹਦਾ ਮਾੜਾ ਹੋ ਜਾਂਦਾ? ਤੂੰ ਕੀ ਗੱਲ ਕਰੀ ਜਾਂਦੀ ਆ? ਗੱਲ ਗੋਲ ਨਾ ਕਰ।
ਯਾਰ ਘਰਦਿਆਂ ਦੀ ਗੱਲ ਕਰਦੀ ਆ, ਤੈਨੂੰ ਪਤਾ ਹੁਣ ਕਿੰਨੇ ਦਿਨ ਹੋ ਗਏ ਮੇਰੇ ਨਾਲ ਮੇਰੇ ਘਰ ਦੇ ਮੇਰੇ ਨਾਲ ਬੋਲਦੇ ਨਹੀਂ ਹੈਗੇ। ਕਿੰਨੇ ਦਿਨ ਹੋ ਗਏ, ਮੈਂ ਸਭ ਨੂੰ ਬੁਲਾਉਣੀ ਆ, ਕੋਈ ਵੀ ਨਹੀਂ ਬੋਲਦਾ, ਪਤਾ ਹੀ ਨਹੀਂ ਕੀ ਰੀਜ਼ਨ ਆ।
ਕਿਉਂ, ਤੇਰੇ ਘਰ ਦੇ ਬੋਲਦੇ ਕਿਉਂ ਨਹੀਂ? ਤੂੰ ਤਾਂ ਉਹਨਾਂ ਦਾ ਇੰਨਾ ਕਰਦੀ ਆ।
ਕੀ ਗੱਲ ਹੋ ਗਈ ਯਾਰ? ਸਾਰਾ ਕੁਝ ਵਧੀਆ ਤਾਂ ਚੱਲੀ ਜਾਂਦਾ ਸੀਗਾ, ਸਮਝ ਨਹੀਂ ਲੱਗਦੀ। ਕੋਈ ਨਾ ਕੋਈ ਤਾਂ ਕਾਰਨ ਹੋਊਗਾ ਹੀ ਇਸ ਤਰੀਕਾ ਕਰਨ ਦਾ ਉਹਨਾਂ ਦਾ, ਹੈ?
ਕੋਈ ਕਾਰਨ ਨਹੀਂ। ਜੇ ਕਾਰਨ ਪਤਾ ਹੁੰਦਾ ਤਾਂ ਮੈਂ ਪੁੱਛ ਹੀ ਨਾ ਲੈਂਦੀ ਉਹਨਾਂ ਨੂੰ।
ਐਂ ਤਾਂ ਕਿਵੇਂ ਹੋ ਸਕਦਾ ਕੋਈ ਕਾਰਨ ਨਾ ਹੋਵੇ? ਤੇਰੇ ਨਾਲ ਉਹ ਤੇਰੇ ਘਰ ਦੇ, ਤੇਰਾ ਮਾਂ ਪਿਓ, ਤੇਰਾ ਭੈਣ ਭਾਈ ਸਾਰੇ ਟੁੱਟ ਕੇ ਬੈਠ ਜਾਣ, ਇਹ ਕਿੱਥੇ ਲਿਖਿਆ ਦੱਸ?
ਨਾਲੇ ਤੇਰਾ ਤਾਂ ਇੰਨਾ ਕਰਦੇ ਆ ਭੈਣ ਭਰਾ ਤੇਰਾ, ਪਰ ਫਿਰ ਵੀ ਉਹ ਬੋਲਦੇ ਨਹੀਂ।
ਹਰਪ੍ਰੀਤ, ਕੋਈ ਨਾ ਕੋਈ ਗੱਲ ਤਾਂ ਹੋਊਗੀ ਜਿਹੜੀ ਗੱਲ ਇਹ ਆਪਣੇ ਤੋਂ ਲੁਕੋ ਰੱਖੀ ਜਾਂਦੀ ਹੈ। ਜੇ ਸਾਨੂੰ ਤੂੰ ਉਹ ਗੱਲ ਨਹੀਂ ਦੱਸਣੀ ਨਾ, ਫਿਰ ਨਾ ਦੱਸ। ਸਾਨੂੰ ਇੱਥੇ ਬੁਲਾਏ ਦਾ ਤੇਰਾ ਕੋਈ ਫਾਇਦਾ ਨਹੀਂ। ਜੇ ਗੱਲ ਦੱਸੇਂਗੀ ਤਾਂ ਗੱਲ ਕਲੀਅਰ ਹੋਊਗੀ, ਫਿਰ ਤੈਨੂੰ ਅਸੀਂ ਕੋਈ ਰਾਏ ਦੇਵਾਂਗੇ।
ਗੱਲ ਤਾਂ ਇਹੀ ਹੈ, ਤੁਹਾਨੂੰ ਪਤਾ ਹੀ ਆ, ਕਈ ਦਿਨਾਂ ਤੋਂ ਭੂਆ ਨਾਲ ਮੇਰੀ ਲੜਾਈ ਚੱਲ ਰਹੀ ਸੀ। ਅਸੀਂ ਆਪਸ ਵਿੱਚ ਬੋਲ ਨਹੀਂ ਰਹੇ ਸੀ ਤੇ ਭੂਆ ਕੱਲ ਦੀ ਘਰੋਂ ਗਾਇਬ ਆ, ਪਤਾ ਨਹੀਂ ਕਿੱਥੇ ਗਈ। ਬਸ ਇਸ ਗੱਲ ਤੇ ਗੁੱਸਾ ਕਰਦਿਆਂ ਨੂੰ।
ਗਾਇਬ ਹੈ? ਯਾਰ ਤੁਸੀਂ ਕੋਈ ਰਿਸ਼ਤੇਦਾਰੀ 'ਚ ਨਹੀਂ ਪਤਾ ਕੀਤਾ? ਆਏ ਹੁਣ ਸਿਆਣੀ ਬਿਆਣੀ ਹੈ ਭੂਆ, ਉਹ ਕਿੱਥੇ ਵਗ ਜੂਗੀ? ਨਾਲੇ ਮੇਰੀ ਗੱਲ ਸੁਣ, ਜਦੋਂ ਤੈਨੂੰ ਮੈਂ ਪਹਿਲਾਂ ਕਿਹਾ ਸੀ ਵੀ ਭੂਆ ਨਾਲ ਤੂੰ ਬਣਾ ਕੇ ਰੱਖ, ਹੈ ਭੂਆ ਇਹ ਜਿਹਾ ਕੁਝ ਨਹੀਂ ਕਰ ਸਕਦੀ, ਫਿਰ ਤੂੰ ਸਾਡੀ ਗੱਲ ਨਹੀਂ ਮੰਨੀ ਨਾ।
ਯਾਰ ਕਰ ਕਿਉਂ ਨਹੀਂ ਸਕਦੀ? ਆਪਾਂ ਨੂੰ ਕਿਸੇ ਦਿਲ ਦਾ ਕੀ ਪਤਾ ਹੁੰਦਾ। ਵੈਸੇ ਮੈਨੂੰ ਲੱਗ ਹੀ ਰਿਹਾ ਸੀਗਾ ਵੀ ਇਹ ਸਾਰਾ ਕੁਝ ਭੂਆ ਦਾ ਕੀਤਾ ਕਰਾਇਆ ਹੀ ਆ।
ਆਹੋ, ਤਾਂ ਹੀ ਫਿਰ ਉਹ ਵਗ ਗਈ ਘਰ ਛੱਡ ਕੇ, ਹਨਾ?
ਤੇ ਵਾਗੀ ਤੇ ਵਾਗੀ, ਫਿਰ ਮੇਰੇ ਘਰਦਿਆਂ ਨੂੰ ਜ਼ਿਆਦਾ ਦੁੱਖ ਆ ਇਸ ਗੱਲ ਦਾ।
ਮੇਰਾ ਬੰਦਾ। ਅੱਛਾ, ਘਰਦਿਆਂ ਨੂੰ ਜ਼ਿਆਦਾ ਦੁੱਖ ਹੈ। ਜਦੋਂ ਜਦੋਂ ਇਹਨੇ ਆਪਣੇ ਨਾਲ ਗੱਲ ਕਰ ਲੈਣੀ ਹੈ, ਆਪਾਂ ਨੂੰ ਸਾਰਾ ਕੁਝ ਦੱਸ ਦੇਣਾ, ਆਪਾਂ ਇਹਨੂੰ ਰਾਏ ਦੇ ਦੇਣੀ ਹੈ ਵੀ ਤੂੰ ਐਂ ਕਰ, ਉਹ ਚੀਜ਼ ਜਾ ਕੇ ਇਹਨੇ ਮੰਨਣੀ ਨਹੀਂ, ਫਿਰ ਨਾ ਫਿਰ ਗੱਲ ਕਰੀ ਦਾ ਕੀ ਫਾਇਦਾ? ਹੁਣ ਆਪਣੇ ਕੋਲੇ ਗੱਲ ਕਰਨ ਆਈ ਹੈ ਇਹ, ਆਪਾਂ ਇਹਨੂੰ ਕੁਝ ਦੱਸਾਂਗੇ, ਠੀਕ ਹੈ, ਉਹ ਨਾ ਮੰਨੂਗੀ, ਫਿਰ ਆਪਣਾ ਤਾਂ ਇੱਥੇ ਟਾਈਮ ਖਰਾਬ ਹੀ ਕਰਦੀ ਹੈ ਨਾ ਇਹ।
ਫਿਰ ਮਨਿੰਦਰ, ਜੇ ਇਹੀ ਗੱਲਾਂ ਤਾਂ ਤੂੰ ਸਾਨੂੰ ਨਾ ਬੁਲਾਇਆ ਕਰਨਾ, ਜਦੋਂ ਸਾਡੀ ਕੋਈ ਗੱਲ ਹੀ ਨਹੀਂ ਮੰਨਣੀ।
ਯਾਰ ਗੱਲ ਤਾਂ ਕਿਉਂ ਨਹੀਂ ਮੰਨਣੀ, ਪਰ ਤੁਸੀਂ ਵੀ ਤਾਂ ਮੇਰੀ ਗੱਲ ਸਮਝੋ ਨਾ। ਮੈਂ ਤੁਹਾਨੂੰ ਤਾਂ ਹੀ ਇੱਥੇ ਬੁਲਾਇਆ ਵੀ ਅੱਜ ਦਿਲ ਦੀ ਗੱਲ ਤੁਹਾਨੂੰ ਦੱਸਾਂ, ਤੁਸੀਂ ਤਾਂ ਅੱਗੋਂ ਮੇਰੇ ਨਾਲ ਹੀ ਲੜਨ ਲੱਗ ਜਾਂਦੇ ਹੋ।
ਲੜੀਏ ਨਾ ਤਾਂ ਹੋਰ ਕੀ ਕਰੀਏ ਦੱਸ?
ਨਾ ਲੜੀਏ ਤਾਂ ਹੋਰ ਕੀ ਕਰੀਏ? ਨਾ ਤੈਨੂੰ ਕੀ
ਜਦੋਂ ਸਾਡੀ ਕੋਈ ਗੱਲ ਹੀ ਨਹੀਂ ਮੰਨਣੀ, ਠੀਕ ਹੈ, ਫਿਰ ਸਾਨੂੰ ਇੱਥੇ ਬੁਲਾਏ ਦਾ ਫਾਇਦਾ ਕੀ ਹੈ?
ਨਾ ਤੁਹਾਨੂੰ ਕੀ ਲੱਗਦਾ ਕਿ ਮੈਂ ਗਲਤ ਹਾਂ ਤੇ ਭੂਆ ਸਹੀ ਆ?
ਫਿਰ ਸਹੀ ਕੌਣ ਆ, ਤੂੰ ਦੱਸ?
ਮੈਂ ਹੀ ਸਹੀ ਆ ਆਪਦੀ ਜਗ੍ਹਾ ਤੇ।
ਕਿਉਂ?
ਮੈਨੂੰ ਪਤਾ ਵੀ ਭੂਆ ਸਾਡਾ ਮਾੜਾ ਹੀ ਚਾਹੁੰਦੀ ਸੀ ਇੰਨੇ ਦਿਨਾਂ ਦੀ।
ਅੱਛਾ, ਭੂਆ ਨੇ ਸਾਰੀ ਉਮਰ ਕੱਢੀ ਆ ਉਸ ਘਰ ਦੇ ਵਿੱਚ, ਅਜੇ ਤੱਕ ਤਾਂ ਉਹਨੇ ਕਦੇ ਕਿਸੇ ਦਾ ਕੋਈ ਮਾੜਾ ਨਹੀਂ ਚਾਹਿਆ। ਐਡੀ ਹੋ ਗਈ ਤੂੰ 24 25 ਸਾਲਾਂ ਦੀ, ਅਜੇ ਤੱਕ ਤਾਂ ਤੇਰਾ ਕੁਛ ਉਹਨੇ ਮਾੜਾ ਨਹੀਂ ਕੀਤਾ।
ਨਾਲੇ ਮਨਿੰਦਰ,
ਸੋਚ ਕਦੇ ਆਹ ਦਿਮਾਗ ਦੇ ਨਾਲ ਨਾ ਸੋਚ, ਪੜ੍ਹੀ ਲਿਖੀ ਐ ਤੂੰ, ਟੀਚਰ ਐ ਤੂੰ, ਹੈ ਤੂੰ ਕਿਵੇਂ, ਤੂੰ ਤਾਂ ਯਾਰ ਕਿਵੇਂ ਰਿਐਕਟ ਕਰਦੀ ਐ, ਮੈਨੂੰ ਤਾਂ ਤੇਰੀ ਗੱਲ ਨਹੀਂ ਸਮਝ ਲੱਗਦੀ।
ਯਾਰ ਇਹ ਨਹੀਂ ਸਮਝਦੀ, ਜਿੰਨਾ ਮਰਜ਼ੀ ਸਮਝਾਈ ਜਾ।
ਮੇਰੀ ਗੱਲ ਨੂੰ ਤੁਸੀਂ ਸਮਝੋ ਯਾਰ, ਮੈਂ ਆਪਦੀ ਜਗ੍ਹਾ ਤੇ ਸਹੀ ਆ। ਮੈਂ ਆਪਦੇ ਘਰਦਿਆਂ ਬਾਰੇ ਹੀ ਸੋਚਿਆ, ਪਰ ਘਰਦੇ ਮੇਰੇ ਬਾਰੇ ਨਹੀਂ ਸੋਚ ਰਹੇ।
ਇਹ ਕਿੱਥੇ ਲਿਖਿਆ ਵੀ ਘਰ ਦੇ ਜਵਾਕਾਂ ਬਾਰੇ ਨਹੀਂ ਸੋਚਦੇ ਹੁੰਦੇ? ਮੈਂ ਕਿਵੇਂ
ਨਾਲੇ ਇਹ ਕਿੱਥੇ ਲਿਖਿਆ ਤੂੰ ਹਰ ਵਾਰੀ ਸਹੀ ਹੋਵੇਂ ਤੇ ਘਰ ਦੇ ਗਲਤ ਜਾਂ ਭੂਆ ਗਲਤ?
ਹਾਂ, ਇੱਕ ਵਾਰੀ ਸਾਡੇ ਮਗਰ ਲੱਗ ਕੇ ਦੇਖ ਮਨਿੰਦਰ, ਤੈਨੂੰ ਮੈਂ ਸਹੀ ਕਹਿਣਾ, ਜਿਵੇਂ ਤੈਨੂੰ ਅਸੀਂ ਕਹਿ ਰਹੇ ਹਾਂ ਨਾ, ਅਸੀਂ ਤੈਨੂੰ ਸਹੀ ਰਾਏ ਦੇਵਾਂਗੇ। ਜੇ ਤੂੰ ਸਾਨੂੰ ਆਪਦੇ ਦੋਸਤ ਸਮਝਦੀ ਐ ਤੇ ਸਾਨੂੰ ਤੂੰ ਇੱਥੇ ਟਾਈਮ ਕੱਢ ਕੇ ਬੁਲਾਇਆ ਵੀ ਅਸੀਂ ਤੂੰ ਸਾਨੂੰ ਆਪਦਾ ਦੁੱਖ ਦੱਸਿਆ ਤੇ ਅਸੀਂ ਤੈਨੂੰ ਕੋਈ ਰਾਏ ਦਈਏ, ਤਾਂ ਸਾਡੀ ਰਾਏ ਸਮਝ। ਇੱਕ ਵਾਰੀ ਘਰ ਦੇ ਨਾਲ ਗੱਲ ਕਰ, ਭੂਆ ਨੂੰ ਘਰੇ ਬੁਲਾ।
ਠੀਕ ਹੈ।
ਠੀਕ ਆ ਨਾ? ਇੱਥੇ ਠੀਕ ਆ ਕਹਿ ਦੇਣੀ ਆ, ਘਰੇ ਜਾ ਕੇ ਤੂੰ ਹੋਰ ਬਣ ਜਾਨੀ ਆ, ਬਾਅਦ ਵਿੱਚ ਆ ਕੇ ਤੂੰ ਹੋਰ ਗੱਲ ਦੱਸਦੀ ਆ।
ਫਿਰ ਯਾਰ ਘਰਦਿਆਂ ਨੂੰ ਇੰਨਾ ਵੀ ਕੀ ਗੁੱਸਾ ਕਿ ਮੇਰੇ ਨਾਲ ਬੋਲਣੋਂ ਹੀ ਹਟ ਗਏ? ਮੇਰੇ ਨਾਲ ਗੱਲ ਬੈਠ ਕੇ ਕਰ ਵੀ ਸਕਦੇ ਆ।
ਕੀ ਪਤਾ ਤੇਰੀ ਗਲਤੀ ਹੋਵੇ।
ਮੇਰੀ ਗਲਤੀ ਹੁੰਦੀ ਸਾਰੇ ਪਾਸੇ।
ਸਮਝ, ਦੇਖ ਕੀ ਕੀਤਾ ਤੂੰ ਪਹਿਲਾਂ, ਹੁਣ ਸਾਨੂੰ ਕੀ ਪਤਾ ਘਰੇ ਤੂੰ ਕੀ ਕਰਦੀ ਆ ਕੀ ਨਹੀਂ ਕਰਦੀ।
ਚੱਲ ਮੈਂ ਤੁਹਾਨੂੰ ਸੱਦਿਆ ਸੀਗਾ ਇੱਥੇ ਕਿ ਤੁਹਾਡੇ ਨਾਲ ਮੈਂ ਗੱਲ ਕਰਨੀ ਸੀਗੀ ਵੀ ਚੱਲ ਕੋਈ ਨਾ, ਤਾਂ ਮਨ ਹਲਕਾ ਕਰਦੀ ਆ, ਪਰ ਤੁਸੀਂ ਵੀ ਮੈਨੂੰ ਹੀ ਗਲਤ ਠਹਿਰਾ ਰਹੇ ਹੋ।
ਮਨਿੰਦਰ, ਇਹ ਗੱਲ ਨਹੀਂ ਹੈਗੀ।
ਯਾਰ ਜਾਣ ਦੇ, ਜਿਹੜੇ ਹਿਸਾਬ ਨਾਲ ਮਾਂ ਨਾਲ ਗੱਲ ਕੀਤੀ ਆ ਨਾ, ਜੇ ਉਹਨੂੰ ਅੱਜ ਵੀ ਨਾ ਸਮਝ ਆਈ, ਉਹਨੂੰ ਕਦੇ ਵੀ ਨਹੀਂ ਸਮਝ ਆਈ। ਬਾਕੀ ਨਾਲੇ ਮੈਂ ਇਹਨੂੰ ਪਹਿਲਾਂ ਵੀ ਕਿਹਾ ਸੀ ਵੀ ਮੈਨੂੰ ਆਪਦੇ ਘਰ ਦੇ ਮਸਲੇ 'ਚ ਨਾ ਵੜਿਆ ਕਰ। ਇਹਨੇ ਗੱਲ ਸੁਣਨੀ ਨਹੀਂ ਹੁੰਦੀ, ਇਹਨੇ ਆਪਦੀ ਮਰਜ਼ੀ ਕਰਨੀ ਹੈ, ਤੇ ਫਿਰ ਮੈਨੂੰ ਉਹ ਬੰਦਾ ਸਹੀ ਨਹੀਂ ਲੱਗਦਾ ਜਿਹੜਾ ਬੰਦਾ ਆਪਦੀ ਮਰਜ਼ੀ ਕਰੇ।
ਓਹੋ ਲਾਡੀ, ਮਰਜ਼ੀ ਤਾਂ ਕਰਨੀ ਆ, ਹੁਣ ਉਹਦੇ ਕੋਲ ਹੋਰ ਹੈ ਵੀ ਕੌਣ? ਇੱਕ ਆਪਾਂ ਹੀ ਆ ਜਿਹੜੀ ਗੱਲਬਾਤ ਆਪਣੇ ਕੋਲ ਕਰ ਸਕਦੀ ਆ ਉਹ।
ਤੇ ਫਿਰ ਆਪਾਂ ਉਹਨੂੰ ਸਹੀ ਮੱਤ ਹੀ ਦਿੰਦੇ ਆ, ਆਪਾਂ ਉਹਨੂੰ ਗਲਤ ਮੱਤ ਦੱਸ ਕੀ ਦਿੱਤੀ ਹੈ, ਤੂੰ ਦੱਸ। ਮੈਂ ਉਹਨੂੰ ਕਿਹਾ ਸੀ ਭੂਆ ਨਾਲ ਨਾ ਵਿਗਾੜ, ਤੂੰ ਵੀ ਕਿਹਾ ਸੀ ਭੂਆ ਨਾਲ ਨਾ ਵਿਗਾੜ, ਤੇ ਫਿਰ ਮੰਨੀ ਕਿਸੇ ਦੀ? ਜਦੋਂ ਆਪਣੇ ਦੋਵਾਂ ਦੇ ਨਹੀਂ ਮੰਨਦੀ, ਫਿਰ ਆਪਾਂ ਕਿਉਂ ਆਪਦਾ ਟਾਈਮ ਖਰਾਬ ਕਰੀਏ ਇਹਦੇ ਪਿੱਛੇ?
ਚੱਲ ਵੇਖਦੇ ਆ ਹੁਣ ਕੀ ਬਣਦਾ।
ਗੁੱਸਾ ਕਰਕੇ ਬਾਕੀ ਜਾਂਦਾ ਮੈਂ ਤੁਸੀਂ ਐਂ ਕਰਦੇ ਹੋ, ਤੁਸੀਂ ਐਂ ਕਰਦੇ ਹੋ, ਇਹ ਕਰਦੇ ਹੋ।
ਯਾਰ ਮੇਰੀ ਗੱਲ
ਨਾ ਸਾਨੂੰ ਨਹੀਂ ਗੁੱਸਾ ਆਉਂਦਾ ਯਾਰ, ਅਸੀਂ ਆਪਦਾ ਟਾਈਮ ਕੱਢ ਕੇ ਤੇਰੇ ਵਾਸਤੇ ਆਉਣੇ ਆ, ਤੈਨੂੰ ਦੱਸਦੇ ਆ ਵੀ ਤੂੰ ਐਂ ਕਰ, ਤੂੰ ਐਂ ਕਰ, ਰੌਲਾ ਤੇਰਾ ਹੈ, ਠੀਕ ਹੈ। ਅਸੀਂ ਸੋਚੀ ਜਾਂਦੇ ਆ ਵੀ ਹੁਣ ਕੀ ਕਰਾਂਗੇ, ਮਨਿੰਦਰ ਨਾਲ ਕੀ ਹੋਊਗਾ ਕੀ ਨਹੀਂ, ਕਿਵੇਂ ਉਹਨੂੰ ਉਸ ਮਸਲੇ ਵਿੱਚੋਂ ਕੱਢੀਏ। ਅਸੀਂ ਆਪ ਤਾਂ ਉਹੀ ਇੱਥੇ ਲੜਨ ਫ੍ਰੀ ਹੋਏ ਪਏ ਆ ਯਾਰ।
ਮੇਰੀ ਗੱਲ ਸੁਣੋ, ਤੁਸੀਂ ਨਾ ਗੁੱਸਾ ਕਰੋ। ਮੈਂ ਤਾਂ ਨਾ ਹੀ ਸੋਚੀ ਜਾਂਦੀ ਹਾਂ, ਭੂਆ ਤਾਂ ਇੰਨਾ ਕਰਦੀ ਸੀ ਤੇ ਮਨਿੰਦਰ ਵੀ ਭੂਆ ਕਿਹੜਾ ਸਾਹਮਣੇ ਕਰਦੇ ਸੀਗੇ, ਇੱਕੋ ਦਮ ਕੀ ਹੋ ਗਿਆ?
ਇਹੀ ਗੱਲ ਅੱਜ ਮੈਂ ਕਹਿੰਦਾ, ਇਹੀ ਗੱਲ ਮੈਂ ਕਹਿੰਦਾ, ਮੈਂ ਇੱਕ ਦੋ ਵਾਰੀ ਜਾ ਕੇ ਆਇਆ, ਠੀਕ ਹੈ। ਉਹ ਜਿਹੜੀ ਮਨਿੰਦਰ ਦੀ ਭੂਆ ਹੈ ਨਾ, ਉਹਦੇ ਤਾਂ ਮੂੰਹ ਦੇ ਵਿੱਚ ਜ਼ਬਾਨ ਹੈ ਨਹੀਂ, ਉਹ ਤਾਂ ਕੁਝ ਬੋਲ ਹੀ ਨਹੀਂ ਸਕਦੀ, ਪੱਕਾ ਉਹ ਬੁੜੀ ਨੂੰ ਫਸਾਇਆ ਜਾ ਰਿਹਾ ਹੈ ਤੇ ਇਹ ਕਿਸੇ ਦੇ ਮਗਰ ਲੱਗੀ ਹੈ। ਸ਼ਰਤ ਵਾਲੀ ਗੱਲ ਆ, ਲੈ ਵਿੱਚੋਂ ਇਹ ਗੱਲ ਨਾ ਨਿਕਲੇ ਤਾਂ ਐਂ ਕਰ, ਤੂੰ ਮੇਰੇ ਨਾਲ ਸ਼ਰਤ ਲਾ ਲਾ, ਮਨਿੰਦਰ ਗਈ ਨਾ, ਇੱਥੇ ਕੋਈ ਹੈ ਨਹੀਂਗਾ, ਸ਼ਰਤ ਲਾ ਲਾ ਜੇ ਇਹ ਗੱਲ ਨਾ ਨਿਕਲੀ।
ਮੈਂ ਕੌਣ ਹੈ ਇਹੋ ਜਿਹਾ?
ਕੋਈ ਗੱਲ ਨਹੀਂ, ਦੇਖਦੇ ਹਾਂ। ਜੇ ਮਨਿੰਦਰ ਨੇ ਆਪਣੇ ਕਹਿਣ ਤੇ ਭੂਆ ਨਾਲ ਗੱਲ ਕਰ ਲਈ ਤੇ ਉਹ ਬੰਦਾ ਨਾ ਫੜਿਆ ਨਾ, ਤਾਂ ਮੇਰਾ ਨਾਂ ਵੀ ਲਾਡੀ ਨਹੀਂ।
ਫਿਰ ਆਪਾਂ ਹੀ ਸਾਥ ਦੇਣਾ ਚਾਹੀਦਾ, ਉਹਨਾਂ ਨੂੰ ਸਮਝਾਉਣਾ ਚਾਹੀਦਾ ਬੈਠ ਕੇ।
ਆਪਾਂ ਉਹਨਾਂ ਦੇ ਘਰੇ ਨਹੀਂ ਜਾ ਸਕਦੇ, ਆਪਾਂ ਕੀ ਦੱਸ ਦੇਵਾਂਗੇ? ਆਪਾਂ ਇਹਨੂੰ ਸਮਝਾ ਸਕਦੇ ਹਾਂ ਵੀ ਐਂ ਕਰ, ਐਂ ਕਰ। ਇਹ ਆਪਣੇ ਮਗਰ ਲੱਗੇ ਤਾਂ ਫੇਰ ਹੀ ਹੈ।
ਚਲ ਕੋਈ ਨਾ, ਮੈਂ ਗੱਲ ਕਰੂੰਗੀ ਤੇ ਦੁਬਾਰਾ ਬਹਿ ਕੇ ਗੱਲ ਕਰਾਂਗੇ ਆਪਾਂ ਉਹਨਾਂ ਨਾਲ ਇੱਕ ਵਾਰ।
ਤੂੰ ਗੱਲ ਕਰ ਲਈ ਯਾਰ, ਉਹ ਮਰਜ਼ੀ ਨਹੀਂ ਬਣਾਉਣੀ ਫਿਰ ਕੀ ਫਾਇਦਾ।
ਕੋਈ ਨਾ, ਮੈਂ ਕਰ
ਆ ਜਾ ਚੱਲੀਏ।
100 ਰੁਪਏ ਸ਼ਰਤ ਲਾ ਲਓ।
ਤਿਉਹਾਰ ਤਾਂ ਲੰਘ ਗਿਆ ਹੈ, ਕਹਿਣਗੇ ਲੋਹੜੀ ਨੂੰ ਨਹੀਂ ਆਈ। ਚੱਲ ਕੋਈ ਨਾ ਭਾਈ, ਕਬੀਲਦਾਰੀਆਂ ਚ ਐਂ ਹੁੰਦਾ ਹੈ। ਕਿਹੜਾ ਉਹਨਾਂ ਦੇ ਘਰੇ ਚੀਜ਼ਾਂ ਨਹੀਂ ਹੋਣੀਆਂ ਵੀ ਮੇਰੇ ਇੱਥੇ ਲੋਹੜੀ ਤੇ ਬੈਠੇ ਨੇ। ਚੱਲ ਇੱਕ ਆਇਆ ਵੀ ਜਿਹੜਾ ਧੀਆਂ ਦਾ ਤਿਉਹਾਰ ਬਣਿਆ ਉਹ ਕਰਨਾ ਪੈਂਦਾ ਹੈ। ਮਾਂ ਪਿਓ ਨੂੰ ਤਾਂ ਆਉਣਾ ਹੀ ਪੈਂਦਾ ਹੈ। ਕਹਿੰਦੇ ਹੁੰਦੇ ਧੀ ਚਾਹੇ ਬੁੜੀ ਹੋ ਜੇ, ਫਿਰ ਵੀ ਆਸ ਤਾਂ ਹੁੰਦੀ ਹੈ ਧੀਆਂ ਨੂੰ। ਪਤਾ ਨਹੀਂ ਕੀ ਕਰੀ ਜਾਂਦੀਆਂ, ਦੇਖੀ ਬਾਹਰ ਖੋਲ ਕੇ ਕੋਈ ਆ ਜੇ, ਕੋਈ ਵੜ ਜੇ ਚਾਹੇ ਹੈ। ਜਮਾਂ ਨਹੀਂ ਦੇਖਦੀਆਂ ਬਾਹਰ ਕੋਈ ਆਇਆ ਜਾਂ ਨਾ ਆਇਆ। ਘਰੇ ਹੀ ਨਹੀਂ ਦੀਂਦਾ ਕੋਈ। ਕੁੜੇ ਲੈ, ਇੱਧਰ ਖੜੀ ਆ ਤੂੰ?
ਹਾਂ।
ਹਾਏ ਹਾਏ, ਸਤਿ ਸ੍ਰੀ ਅਕਾਲ ਪੁੱਤ, ਹੋਰ ਦੱਸ?
ਸਤਿ ਸ਼੍ਰੀ ਅਕਾਲ ਮਾਂ। ਹੋਰ ਕਿਵੇਂ, ਠੀਕ ਹੈ?
ਮੈਂ ਤਾਂ ਠੀਕ ਹੈ। ਹਾਂ, ਹਾਏ ਹਾਏ, ਮੈਂ ਤਾਂ ਆਪ ਮੈਂ ਆਖਿਆ, ਮੈਂ ਕਿਹਾ ਕਿੰਨਾ ਦਿਨ ਹੋ ਗਏ ਗਈ ਨੂੰ, ਮੈਂ ਕਿਹਾ ਕਈ ਮਹੀਨੇ ਹੋ ਗਏ ਤੇ ਐਂ ਕਹਿਣਗੇ ਗੇੜਾ ਹੀ ਨਹੀਂ ਮਾਰਿਆ ਮੁੜ ਕੇ।
ਓਹੋ, ਮੈਨੂੰ ਤਾਂ ਹੋਰ ਕੀ, ਤੂੰ ਉਹੀ ਗੱਲ, ਕਦੇ ਤਾਂ ਮਹੀਨੇ ਬਾਅਦ ਹੀ ਗੇੜਾ ਮਾਰ ਲੈਣੀ, ਕਦੇ ਛੇ ਛੇ ਮਹੀਨੇ ਬਾਅਦ ਹੀ ਨਹੀਂ ਪੁੱਛਦੀ ਤੂੰ।
ਹੁਣ ਇੱਥੇ ਕਢਾਈ ਰੱਖੇਂਗੀ?
ਆ ਜਾ।
ਸਾਰੇ ਲਾਂਭੇ ਇੱਥੇ ਹੀ ਦੇਵੇਂਗੀ? ਹੈਂ? ਨਹੀਂ, ਇੱਥੇ ਹੀ ਬਹਿ ਜਾਣੇ, ਅੰਦਰ ਕੀ ਕਰਨਾ ਹੈ?
ਆ ਜਾ।
ਓਹੋ, ਹਾਏ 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 ਹਾਏ, ਹੋਰ ਦੱਸ?
ਹੋਰ ਸੁਣਾ ਮਾਂ ਤੂੰ?
ਮੈਂ ਤਾਂ ਠੀਕ ਹੈ, ਤੂੰ ਦੱਸ, ਠੀਕ ਰਹਿਣੀ ਹੈ?
ਮੈਂ ਤਾਂ ਠੀਕ ਹਾਂ। ਘਰੇ ਕਿਵੇਂ, ਸਾਰੇ ਠੀਕ ਹੈ?
ਘਰੇ ਸਭ ਠੀਕ ਹੈ, ਵਧੀਆ।
ਅੱਛਾ, ਤੇ ਵੀਰੇ ਨੂੰ ਲੈ ਆਉਂਦੀ ਨਾਲ, ਕੱਲੀ ਆਈ ਆ?
ਵੀਰੇ, ਤੈਨੂੰ ਪਤਾ ਵੀਰੇ ਦਾ ਆਇਆ ਕਿੱਥੇ ਸਰਦਾ ਹੈ? ਹੈਂ? ਖੇਤ ਤੋਂ ਤਾਂ ਮਿੰਟ ਨਹੀਂ ਘਰੇ ਰਹਿੰਦੇ, ਸਾਰਾ ਦਿਨ ਖੇਤਾਂ 'ਚ ਆਹ ਕਰ ਲਿਆ, ਆਹ ਕਰ ਲਿਆ, ਬਸ ਉਹੀ ਨਹੀਂ ਲੋਟ ਆਉਂਦੇ ਭਾਈ ਉਹਨਾਂ ਦੇ।
ਸੱਚੀ ਮੈਂ ਤਾਂ ਕਿੱਦਾਂ ਦੀ ਉਡੀਕਣ ਲੱਗੀ ਆ ਤੈਨੂੰ।
ਹਾਂ,
ਮੈਂ ਕਿਹਾ ਉਹੀ ਗੱਲ ਆ, ਸਾਰਿਆਂ ਦੇ ਮਾਂ ਪਿਓ ਆ ਕੇ ਮੁੜ ਗਏ ਤੇ ਤੂੰ ਹੀ ਨਹੀਂ ਆਈ ਇੱਕ।
ਨਹੀਂ ਪੁੱਤ, ਮੈਂ ਤਾਂ ਆਪ ਕਹਿੰਦੀ ਸੀ ਵੀ ਤਿਉਹਾਰ ਆ ਗਿਆ ਭਾਈ ਤੇ ਮੈਂ ਜਾਵਾਂ ਲੋਹੜੀ ਲੈ ਕੇ। ਤੇ ਫਿਰ ਇੱਕ ਆਹ ਨਾ ਜਿਹੜੀ ਮੱਝ ਲਈ ਸੀ ਉਦੋਂ, ਉਹਨੂੰ ਪੁੱਤੜੀ ਸੂ ਪਈ ਤੇ ਸੂਈ ਚੱਲ ਊਂ ਤਾਂ ਘਰ ਦਾ ਦੁੱਧ ਹੋ ਗਿਆ ਸੀ ਵਧੀਆ, ਪਰ ਉਹ ਮੇਰੇ ਹੱਥ ਪੈ ਗਈ।
ਹੂੰ। ਅੱਛਾ। ਹਾਂ, ਉਹ ਤਾਂ ਮੈਨੂੰ ਬਾਈ ਨੇ ਦੱਸਤਾ ਸੀ ਵੀ ਮੈਂ ਸੂਪੀ, ਪਰ ਹੱਥ ਤੇਰੇ ਪੈ ਗਈ।
ਹਾਂ, ਹੱਥ ਮੇਰੇ ਪੈ ਗਈ ਤੇ ਉਹ ਤਾਂ ਭਾਈ ਹੁਣ ਨਾ ਤਾਂ ਤੇਰੀ ਦੂਜੀ ਭਾਬੀ ਤੋਂ ਧਾਰ ਕਢਾਇਆ ਕਰੇ, ਨਾ ਉਹ ਤੋਂ, ਨਾ ਮੁੰਡਿਆਂ ਨੂੰ ਲਵੇ ਲੱਗਣ ਦਿਆ ਕਰੇ ਕਿਸੇ ਨੂੰ।
ਲੈ। ਹੂੰ।
ਤੇ ਹਾਰ ਕੇ ਫਿਰ ਮੈਂ ਚੋਇਆ ਕਰਾਂ ਤੇ ਹੁਣ ਭਾਈ ਉਹ ਵੇਚਤੀ।
ਚੱਲ ਵਧੀਆ ਕੀਤਾ, ਫਿਰ ਔਖਾ ਸੀ।
ਹਾਂ, ਇੱਕ ਤਾਂ ਕਰੜ ਵਾਲੀ ਸੀ ਭਾਈ, ਤੇ ਮੈਂ ਆਖਿਆ ਚੱਲ ਕੋਈ ਹੋਰ ਲੈ ਲਾਂਗੇ।
ਤੇ ਨਾ ਭਾਬੀ ਕੀ ਕਰਦੀ ਹੁੰਦੀ ਆ? ਉਹਨੂੰ ਕਹਿ ਦਿਆ ਕਰ ਧਾਰ ਕੱਢ ਲੈ, ਆਪਦੇ ਹੱਥ ਪਾ ਕੇ ਬਹਿ ਗਈ ਮੈਂ ਇਸ ਨੂੰ।
ਨਹੀਂ, ਧਾਰ ਤਾਂ ਉਹ ਕੱਢ ਲੈਂਦੇ, ਮੈਂ ਚੱਲ ਐਂ ਸੋਚ ਲੈਂਦੀ ਵੀ ਚੱਲ ਮੈਂ ਕੱਢ ਲੈਂਦੀ ਆ ਧਾਰ, ਤੇ ਉਹੀ ਕੱਢਣ ਲੱਗ ਗਈ ਸੀ ਮੈਂ ਤਾਂ।
ਹੂੰ।
ਉਹਨਾਂ ਨੇ ਤਾਂ ਵਿਚਾਰੀਆਂ ਨੇ ਕਦੇ ਕਿਹਾ ਹੀ ਨਹੀਂ ਵੀ ਮਾਂ ਤੂੰ ਧਾਰਾਂ ਕੱਢ।
ਚੱਲ ਗੱਲਾਂ ਤਾਂ ਫੇਰ ਕਰ ਲਾਂਗੇ, ਮੈਂ ਪਾਣੀ ਲਿਆਵਾਂ ਪਹਿਲਾਂ।
ਲਿਆ ਪਾਣੀ ਜਾ। ਚੱਲ।
ਸੱਚੇ ਦੀ ਸੱਸ ਦੀਂਦੀ ਨਹੀਂ ਕੁੜੇ, ਕਿੱਧਰ ਗਈ? ਬਾਗੀ ਹੋਣੀ ਇੱਥੇ ਕਿਤੇ, ਉਹ ਕਿਹੜਾ ਟਿਕਦੀ ਐ ਸਾਰਾ ਦਿਨ। ਇਹ ਹੈਗੀ ਐ ਨਾ ਇੱਕ ਘਰ ਦੀ ਰਾਖਣ। ਚੱਲ ਭਾਈ ਵਧੀਆ, ਘਰੇ ਆਪਦਾ ਕੰਮ ਧੰਦਾ ਕਰੀ ਜਾਂਦੀ ਰਹਿੰਦੀ ਐ, ਕਿੱਥੇ ਜਾਣਾ। ਤੇ ਹੈ ਭਾਈ ਆਪਦੇ ਘਰੇ ਸਿਆਣੀ ਬਣ ਕੇ ਰਹਿ। ਨਾ ਉਹ ਦੀਂਦਾ ਕਿੱਕਰ ਸਿਓ, ਉਹ ਕਦੋਂ ਦੀਂਦਾ ਆ, ਕਦੋਂ ਘਰੇ ਤੇ ਮੈਂ ਤਾਂ ਕਿੰਨੇ ਵਾਰ ਆ ਗਈ, ਉਹ ਮਾਂ ਦਾ ਪੁੱਤ ਘਰੇ ਨਹੀਂ ਮਿਲਿਆ। ਐ ਫਿਰਦਾ ਰਹਿੰਦਾ ਟੌਰ ਭੌਰਾਂ ਤੇ ਸਾਰਾ ਦਿਨ।
ਲੈ।
ਸੱਚ ਕੁੜੇ, ਤੇਰੀ ਸੱਸ ਨਹੀਂ ਦੀਂਦੀ?
ਆ ਇੱਧਰ ਵਾਗੀ, ਕਿਸੇ ਦੇ ਘਰੇ ਵਾਗੀ ਹੋਊਗੀ, ਉਹ ਕਿਹੜਾ ਘਰ ਖੜਦੀ ਹੈਗੀ ਆ 10 ਮਿੰਟ।
ਅੱਛਾ, ਮੈਂ ਤਾਂ ਅੱਗੇ ਕਹਿੰਦੀ ਮੈਂ ਕਿਹਾ ਉਹ ਕਿਹੜਾ ਟਿਕਦੀ ਹੈ।
ਹੋਰ ਇੱਥੇ ਮੈਂ ਇਕੱਲੀ ਰਹਿ ਜਾਂਦੀ ਆ ਘਰੇ, ਜਵਾਕ ਸਕੂਲ ਵਗ ਜਾਂਦੇ ਆ, ਆਪ ਐਂ ਟੱਪ ਜਾਂਦੀ ਹੈਗੀ ਆ, ਉਹ ਨਹੀਂ ਘਰੇ ਵੜਦਾ, ਬਸ ਆਪ ਕੰਧਾਂ ਨਾਲ ਗੱਲਾਂ ਕਰਨਾ ਬਸ।
ਨਾ ਹੁਣ ਕਿੱਥੇ ਗਿਆ ਕਿੱਕਰ ਸਿਓ?
ਕੱਲ ਦਾ ਗਿਆ ਹੈਗਾ।
ਕੱਲ ਦਾ ਗਿਆ?
ਹਾਂ, ਹਜੇ ਤੱਕ ਨਹੀਂ ਘਰੇ ਵੜਿਆ ਹੈਗਾ, ਦੇਖ ਲੈ।
ਅੱਛਾ, ਤੇ ਦੱਸ ਕੇ ਨਹੀਂ ਗਿਆ ਵੀ ਕਿੱਥੇ ਜਾਣਾ ਕਿੱਥੇ ਨਾ?
ਖੇਤ ਬੈਠੇ ਨੇ, ਆ ਕਿਸੇ ਨੂੰ ਭੇਜਤਾ ਬੈਲੀ ਖੈਲੀ ਨੂੰ ਵੀ ਤੂੰ ਕੱਪੜਾ ਲੀੜਾ ਫੜ ਲਿਆ ਤੇ ਆਪਾਂ ਕਿ ਉੱਥੇ ਖੇਤ ਮੋਟਰ ਮੋਟਰ ਚਲਾਵਾਂਗੇ।
ਮੈਨੂੰ ਤਾਂ ਇਹ ਬੰਦੇ ਦੀ ਸਮਝ ਨਹੀਂ ਆਉਂਦੀ ਹੈਂ, ਧੀਆਂ ਮੁਟਿਆਰਾਂ ਹੁੰਦੀਆਂ ਜਾਂਦੀਆਂ, ਇਹ ਜਮੀ ਨਹੀਂ ਐ ਸੋਚਦਾ ਵੀ ਕਦੋਂ ਇਹਨੂੰ ਅਕਲ ਆਊਗੀ। ਕਿੰਨਾ ਇਹ ਲਾਪਰਵਾਹ ਹੋਇਆ ਰਹਿੰਦਾ, ਘਰ ਦਾ ਜਮੀ ਨਹੀਂ ਸੋਚਦਾ ਵੀ ਕੀ ਬਣੂ, ਕੀ ਮੈਂ ਕਰਨਾ ਹੈ, ਕੀ ਨਹੀਂ। ਪਰ ਆਹ ਮਾਂ ਹੈਗੀ ਅੱਗਾ ਦੱਗਾ ਲੈਣ ਵਾਲੀ।
ਉਹੀ ਤਾਂ ਗੱਲ ਹੈ ਮਾਂ, ਉਹਨੂੰ ਕਿਸੇ ਦੀ ਰੋਕ ਟੋਕ ਹੋਵੇ ਫੇਰ ਹੀ ਉਹ ਘਰੇ ਖੜੇ, ਕਿਸੇ ਦੀ ਰੋਕ ਟੋਕ ਤਾਂ ਹੈ ਨੀ ਗੀ।
ਹਾਂ,
ਜੇ ਮੈਂ ਬੋਲਦੀ ਆ ਮੈਨੂੰ ਊਂ ਨੀ ਬੋਲਣ ਦਿੰਦੇਗੇ ਹੈਂ।
ਗੱਲ ਤਾਂ ਉਹੀ ਹੈ। ਹਾਂ ਚੱਲ ਪੁੱਤ, ਕੀ ਲੋੜ ਹੈ ਤੈਨੂੰ ਬਾਹਲਾ ਬੋਲਣ ਦੀ ਹੈਂ? ਅਕੇ ਉਹੀ ਗੱਲ, ਜੇ ਬੋਲੇਂਗੇ ਤਾਂ ਆਪਦੇ ਘਰੇ ਹੀ ਕਲੇਸ਼ ਪੈਂਦਾ।
ਤਾਂ ਹੀ ਤਾਂ ਚੁੱਪ ਕਰ ਜਾਂਦੀ ਆ ਮਾਂ ਵੀ ਹੁਣ ਉਹੀ ਗੱਲ ਬੋਲ ਕੇ ਵੀ ਕੀ ਕਰੂੰਗੀ, ਆਪਦੇ ਹੱਡ ਕਟਾਉਣੀ ਹੈ ਹੈਂ।
ਦਫਾ ਹੁਣ ਕੁਛ ਮਰਜ਼ੀ ਕਰੀ ਜਾਣ, ਕਰਦੇ ਆ ਤਾਂ।
ਇਸ ਬੰਦੇ ਨੇ ਸੁਧਰਨਾ ਤਾਂ ਹੈ ਨਹੀਂਗਾ, ਸਾਰੀ ਉਮਰ ਮੇਰੇ ਤਾਂ ਹੀ ਲੰਘ ਜੂਗੀ।
ਕੋਈ ਨਾ, ਜਿੱਦੇ ਚੰਗੀ ਤਰ੍ਹਾਂ ਕੰਨਾਂ ਨੂੰ ਹੱਥ ਲੱਗ ਗਏ ਨਾ, ਉਦੇ ਸੁਧਰੂ ਇਹ।
ਨਹੀਂ ਮਾਂ, ਬਥੇਰੇ ਵਾਰੀ ਕੰਨਾਂ ਨੂੰ ਹੱਥ ਲੱਗ ਗਏ, ਹਜੇ ਕੋਈ ਕਸਰ ਹੈ ਕੰਨਾਂ ਨੂੰ ਹੱਥ ਲੱਗਣ ਵਾਲੀ?
ਹਾਂ,
ਇਹ ਨਹੀਂ ਬੰਦਾ ਸੁਧਰਦਾ ਕਦੇ।
ਜਿਹੜੇ ਉਹ ਕੰਨਾਂ ਨੂੰ ਹੱਥ ਲੱਗੇ ਨਾ, ਉਹ ਨਹੀਂ ਲੱਗੇ ਹਜੇ ਤਾਂ, ਲੱਗਣਗੇ ਤੇ ਤੂੰ ਦੇਖੀ ਜਾਈ। ਹਾਂ,
ਚਲ ਜਦੋਂ ਲੱਗਣਗੇ ਦੇਖੀ ਜਾਊਗੀ, ਉਦੋਂ ਨੂੰ ਮੈਨੂੰ ਲੱਗਦਾ ਊਂ ਆਪ ਬੀਤ ਜਾਂਗੇ।
ਆ ਮੁੰਡੇ ਵਿਚਾਰੇ ਬਥੇਰਾ ਕਹਿੰਦੇ ਨੇ, ਫਿਰ ਵੀ ਸੋਚ ਲੈਂਦੇ ਮਾਂ ਚੱਲ ਫਿਰ ਵੀ ਇਸ ਘਰ ਦਾ ਜਮਾਈ ਆ, ਆਪਾਂ ਕਹਿੰਦੇ ਸੋਹਣੇ ਨਹੀਂ ਲੱਗਦੇ, ਆਪਾਂ ਲੜਦੇ ਸੋਹਣੇ ਨਹੀਂ ਲੱਗਦੇ।
ਉਹੀ ਤਾਂ ਗੱਲ ਹੈ, ਹੁਣ ਉਹ ਬਥੇਰਾ ਸਮਝਾ ਸਮਝਾ ਜਾਂਦੇ ਆ, ਉਹਨਾਂ ਦੀ ਕਿਹੜਾ ਸੁਣਦਾ ਹੈਗਾ। ਉਦੋਂ ਕਿਰਾਂ ਐਂ ਸਮਝ ਲੈਂਦਾ ਵੀ ਹਾਂ ਮੈਨੂੰ ਕਹਿਣ ਆਏ ਨੇ, ਉਹ ਤਾਂ ਚੁੱਪ ਕਰ ਜਾਂਦਾ। ਉਦੋਂ ਬਾਅਦ ਫੇਰ ਬਸ ਜਦੋਂ ਪੈਰ ਬਾਹਰ ਪੱਟ ਲੈਂਦੇ ਨੇ ਉਹ, ਉਹਦੇ ਮਗਰੋਂ ਫੇਰ ਉਹੀ ਕੁਛ।
ਇਹੋ ਜਿਹੇ ਲਫੰਡੇ ਰਲੇ ਆ, ਮੈਨੂੰ ਲੱਗਦਾ ਉਹਨਾਂ ਦਾ ਕੋਈ ਘਰ-ਬਾਰ ਹੀ ਨਹੀਂ ਹੈਗਾ ਜਿਹੜੇ ਨਾਲ ਤੁਰੇ ਫਿਰਦੇ ਆ।
ਨੀ ਮਾਂ, ਉਹਨਾਂ ਦਾ ਘਰ ਬਾਰ ਤਾਂ ਹੈ ਨਹੀਂਗਾ, ਉਹ ਤਾਂ ਚੱਲ ਨਾਲ ਤੁਰੇ ਫਿਰਦੇ ਆ, ਇਹਦਾ ਤਾਂ ਘਰ ਬਾਰ ਹੈਗਾ ਹੈ, ਸੁੱਖ ਨਾਲ ਜਵਾਕ ਨੇ, ਘਰ ਬਾਰ ਹੈ, ਸਾਰਾ ਕੁਛ ਹੈ ਇਹਦਾ, ਇਹ ਤਾਂ ਘਰੇ ਨਹੀਂ ਖੜਦਾ ਗਾ।
ਹਾਂ, ਤੇ ਜੇ ਸਮਝੇ ਫੇਰ ਹੀ ਹੈ। ਹੈਂ,
ਹਾਂ, ਸਮਝਣਾ ਕੀ ਹੈ ਇਹਨੇ, ਕਿਸੇ ਦੇ ਕਹੇ ਨਹੀਂ ਸਮਝਦਾ ਇਹ।
ਫਿਰਦਾ ਭੌਂਕਦਾ।
ਕੋਈ ਨਾ, ਤੈਨੂੰ ਦੱਸਿਆ ਤਾਂ ਵੀ ਸਮਝ ਜੂ ਇੱਕ ਦਿਨ, ਚੰਗੀ ਤਰ੍ਹਾਂ ਹੀ ਸਮਝਣਾ ਪਊ ਇਹਨੂੰ।
ਇਹ ਤਾਂ ਭਾਈ ਜਿੱਦੇ ਸਮਝਣਾ ਹੋਇਆ ਆਪ ਹੀ ਸਮਝੂ, ਕੋਈ ਨਹੀਂ।
ਹਾਂ, ਆਪ ਨਹੀਂ ਸਮਝਦੇ ਹੁੰਦੇ ਇਹੋ ਜਿਹੇ ਨਕਟੇ ਬੰਦੇ। ਤੇਰਾ ਖਿਆਲ ਆਪੇ ਸਮਝ ਜੂਗਾ?
ਨਹੀਂ ਮਾਂ, ਫਿਰ ਹੋਰ ਬਥੇਰੀ ਵਾਹ ਲਾ ਕੇ ਦੇਖ ਲਈ, ਘਰੋਂ ਮੈਂ ਸਮਝਾ ਕੇ ਦੇਖ ਲਿਆ, ਬੇਬੇ ਨੇ ਸਮਝਾ ਕੇ ਦੇਖ ਲਿਆ, ਤੁਸੀਂ ਮੱਥੇ ਦੀਆਂ ਠਿੱਕਰੀਆਂ ਭੰਨ ਲਈਆਂ, ਹਜੇ ਤੱਕ ਤਾਂ ਸਮਝਿਆ ਨਹੀਂਗਾ।
ਹਾਂ,
ਐਦੋਂ ਬਾਅਦ ਕੀ ਸਮਝੂਗਾ?
ਕੋਈ ਗੱਲ ਨੀ, ਸਮਝ ਜੂ, ਕੋਈ ਗੱਲ ਨਹੀਂ। ਹਾਂ, ਤੂੰ ਆਪਦਾ ਚੁੱਪ ਕਰਕੇ ਰਹਿ। ਉਹ ਆ ਗਈ, ਚੁੱਪ ਕਰ ਤੇਰੀ ਸੱਸ। ਹਾਂ।
ਮੈਂ ਵੀ ਚਾਹ ਧਰ ਕੇ ਆਉਣੀ ਆ। ਚੰਗਾ
ਹੋਰ?
ਭੈਣ ਜੀ ਆਈ ਆ।
ਹਾਂ, ਸਤਿ ਸ੍ਰੀ ਅਕਾਲ ਭੈਣ ਜੀ।
ਲੈ ਕਰ ਲੋ ਗੱਲਾਂ ਤੁਸੀਂ, ਮੈਂ
ਸਤਿ
ਆ ਲੈ ਜਾ
ਚਾਹ ਬਣਾ।
ਸ੍ਰੀ ਅਕਾਲ।
ਝੋਲਾ, ਝੋਲਾ ਲੈ ਜਾ ਚੱਕ।
ਹੋਰ ਠੀਕ ਠਾਕ ਆ?
ਠੀਕ ਠਾਕ, ਵਧੀਆ। ਹੋਰ ਤੁਸੀਂ ਠੀਕ ਰਹਿੰਦੇ ਹੋ?
ਹਾਂ ਠੀਕ ਆ, ਵਧੀਆ।
ਆ ਸਲਾਈਆਂ ਜੀ ਚੱਕ ਲਈ, ਇਸ ਕੱਲੀਆਂ ਮੇਰੀਆਂ ਵਿੱਚੋਂ ਕੱਢ ਲੈ ਸਮਾਨ ਜਾ।
ਮੈਂ ਆਪਣੀ ਮਾੜਾ ਜਿਹਾ।
ਹਾਂ, ਹੁਣ ਬਾਹਰੋਂ ਆਈ ਹੈ, ਹੁਣ ਛੇਤੀ ਆਉਣੀ ਹੈ। ਹਾਂ, ਪਤਾ ਨੀ ਕਿਹਦੇ ਕੋਲ ਚੁਗਲੀਆਂ ਕਰਕੇ ਆਉਂਦੀ ਹੋਊ, ਹੋਰ ਇਹਦੇ ਕੋਲ ਚੁਗਲੀਆਂ ਤੋਂ ਬਗੈਰ ਕੋਈ ਗੱਲ ਹੈ? ਕਿੱਧਰ ਵਗ ਗਏ ਸੀ ਭੈਣ ਜੀ?
ਹੋ ਉਹ ਤਾਂ ਮੈਂ ਜੀਤੋ ਨੂੰ ਕਹਿ ਕੇ ਆਈ ਸੀ, ਮੈਂ ਕਿਹਾ ਚਾਹ ਵਧੀਆ ਜੀ ਬਣਾ ਲਈ।
ਅੱਛਾ ਅੱਛਾ, ਠੀਕ ਹੈ।
ਹਾਂ, ਮੈਂ ਕਿਹਾ ਦੁੱਧ ਚ ਹੀ ਪੱਤੀ ਪਾ ਲਾ।
ਹਾਂ ਠੀਕ ਹੈ, ਕੋਈ ਨਾ,
ਮੈਂ ਕਿਹਾ ਚਾਹ ਦਾ ਕੀ ਪੀਣਾ, ਤੈਨੂੰ ਪਤਾ ਤੇਜ਼ਾਬ ਬਣ ਜਾਂਦਾਗਾ ਹਨਾ।
ਚੱਲ ਕੋਈ ਨਾ, ਧੀ ਦਾ ਘਰ ਹੈ, ਇੱਥੇ ਕੀ ਹੈ, ਨਾ ਚਾਹ ਪੀਵਾਂਗੇ ਤਾਂ ਵੀ ਕੋਈ ਨਹੀਂ ਹੈ।
ਉਹੀ ਤਾਂ ਗੱਲ ਆ। ਨਾ ਭੈਣੇ, ਕਾਹਤੋਂ ਨਾ ਚਾਹ ਪੀਵੇਂਗੀ?
ਹਾਂ
ਸੁੱਖ ਨਾਲ ਚਾਹ ਤਾਂ ਪੀਣੀ ਹੈਗੀ, ਠੰਡ ਚੋਂ ਆਈ ਹੈਗੀ।
ਹਾਂ, ਤੇ ਹੋਰ ਦੱਸੋ, ਤੁਹਾਡੀ ਸਿਹਤ ਠੀਕ ਰਹਿੰਦੀ ਹੈ?
ਉਹਨੂੰ ਆਖਣ ਸਿਹਤ ਬਸ ਠੀਕ ਆ ਗਈ, ਤੁਰੀ ਜੇ ਫਿਰਦੀ ਗੋਲੀਆਂ ਪੁੜੀਆਂ ਜੀਆਂ ਲੈ ਕੇ।
ਬਸ ਗੋਲੀਆਂ ਤਾਂ ਆਹੀ ਮੇਰਾ ਹਾਲ ਹੈ, ਹੈਂ, ਗੋਡੇ ਗਿੱਟੇ ਤਾਂ ਤੁਹਾਨੂੰ ਪਤਾ ਦੁਖਦੇ ਹੀ ਹੈ, ਗੋਲੀਆਂ ਲੈ ਲੈਣਾ ਤਾਂ ਤੁਰੇ ਫਿਰਦੇ ਆ, ਨਹੀਂ ਬਸ।
ਹਾਂ, ਉਹੀ ਤਾਂ ਗੱਲ ਆ ਗਈ, ਗੋਲੀਆਂ ਨੇ ਸਿਹਤ ਆ ਗਈ ਬਸ, ਖਾ ਲੈਨੇ ਆਗੇ, ਉੱਠ ਖੜਦੇ ਆ ਤੇ ਨਹੀਂ ਬਸ ਟੱਸ ਟੱਸ ਹੋਈ ਜਾਂਦੀ ਹੈਗੀ।
ਹਾਂ ਹਾਂ ਹਾਂ, ਜਵਾਕੜੀਆਂ ਜਾਂ ਤਾਂ ਸਕੂਲ ਗਈਆਂ ਹੈ।
ਹਾਂ, ਉਹ ਸਕੂਲ ਗਈਆਂ, ਤੜਕੇ ਵੈਨ ਤੇ ਚੜਾ ਕੇ ਆਈ ਸੀ ਉਹਨਾਂ ਨੂੰ ਮੈਂ। ਮਹਾ ਪੁੱਤ ਜਾਓ ਮਹਾ, ਤੇ ਛੋਟੀ ਤੇ ਤੈਨੂੰ ਪਤਾ ਬਹਾਨੇ ਜੇ ਮਾਰਦੀ ਰਹਿੰਦੀ ਹੈਗੀ, ਠੰਡ ਤੋਂ ਡਰਦੀ ਆ ਉਹ ਬਾਹਲਾ।
ਆਈ ਆ ਜਵਾਕਾਂ ਦਾ ਤਾਂ ਫਿਰ ਆਈ। ਹਾਂ, ਠੰਡ ਤੋਂ ਡਰਦੀ ਆ ਤਾਂ ਵਾਹਵਾ।
ਹਾਂ
ਚੱਲ ਛੁੱਟੀਆਂ ਜਿਹੀਆਂ ਹੋ ਗਈਆਂ ਸੀ, ਉਹ ਮੇਰੇ ਵਾਲੇ ਵੀ ਪੋਤਾ ਪੋਤੀ ਬਸ ਕਹਿੰਦੇ ਦਾਦੀ ਅਸੀਂ ਜਾਂਦੇ ਨਹੀਂ, ਆਏ ਨਹੀਂ ਜਾਂਦੇ।
ਹਾਂ,
ਮੈਂ ਕਿਹਾ ਨਾ ਪੁੱਤ, ਜਾਂਦੇ ਕਿਉਂ ਨਹੀਂ ਹੈ।
ਨਾ ਉਹ ਤਾਂ ਠੀਕ ਆ ਜਵਾਕ, ਤੇਰੇ ਪੋਤੇ ਪੋਤੀਆਂ ਠੀਕ ਆ ਤੇ ਆਪਣੇ ਮੁੰਡੇ ਠੀਕ ਆਗੇ?
ਹਾਂ, ਸਭ ਠੀਕ ਹੈ, ਉਹ ਤਾਂ ਵਧੀਆ। ਹਾਂ ਠੀਕ ਹੈ, ਵਧੀਆ।
ਚੱਲ ਸ਼ੁਕਰ ਆ ਭੈਣੇ, ਮਹਾਰਾਜ ਦੀ ਕਿਰਪਾ ਗਈ ਕਿ ਨਹੀਂ।
ਮੈਂ ਤਾਂ ਦੱਸੀ ਜਾਂਦੀ ਹਾਂ, ਮੈਂ ਜੀਤੋ ਨੂੰ ਮਖਾਉਣਾ ਸੀ ਤੇ ਉਹ ਮੱਝ ਜਿਹੜੀ ਪਹਿਲਾਂ ਲਈ ਸੀ ਉਹ ਸੂਪੀ ਸੀ, ਉਹ ਸੂਪੀ ਸੀ ਤੇ ਉਹ ਮੇਰੇ ਹੱਥ ਪੈ ਗਈ।
ਹੂੰ, ਅੱਛਾ, ਬਸ ਆਈ ਆ ਪਸ਼ੂ ਤਾਂ, ਜੇ ਤਾਂ ਆਪਾਂ ਬਦਲ ਕੇ ਬੈਠੀ ਜਾ ਕੇ ਫੇਰ ਤਾਂ ਪਸ਼ੂ ਉੱਥੇ ਹੀ ਟਿਕਾਣਾ ਟਿਕੇ।
ਹਾਂ, ਬਸ ਮੈਂ ਹੀ ਕੱਢ ਲੈਂਦੀ ਸੀ ਧਾਰ, ਹਾਰ ਕੇ ਹੁਣ ਵੇਚੀ ਹੈ ਭਾਈ ਉਹਨੂੰ। ਮੈਂ ਕਿਹਾ ਮੈਂ ਤਾਂ ਬੰਨੀ ਗਈ, ਮੈਂ ਤਾਂ ਕਿਤੇ ਜਾ ਨਹੀਂ ਸਕਦੀ।
ਹੋਰ ਕੀ ਕਰੇ।
ਮੈਂ ਕਿਹਾ ਤਿਉਹਾਰ ਲੰਘ ਗਿਆ ਭਾਈ, ਮੈਂ ਤਾਂ ਕੁੜੀ ਕੋਲੇ ਜਾਣਾ। ਹਾਰ ਕੇ ਹੁਣ ਲੋਹੜੀ ਲੈ ਕੇ ਆਈ ਆਂ।
ਅੱਛਾ, ਲੈ ਲੋਹੜੀ ਨੂੰ ਕੀ ਸੀ, ਸੁੱਖ ਨਾਲ ਸਾਰਾ ਕੁਛ ਸੀਗਾ, ਲਿਆਂਦਾ ਸੀ ਜਵਾਕਾਂ ਵਾਸਤੇ, ਤੇ ਤੂੰ ਐਵੇਂ ਖੇਚਲਾ ਕਰੀ ਆ ਲੈ।
ਹੋਰ ਐ ਨਹੀਂ ਕਹਿੰਦੀ ਭੈਣ ਜੀ ਵੀ ਕੁਛ ਹੈ ਨਹੀਂ ਜਾਂ ਲਿਆਂਦਾ ਨਹੀਂ। ਸੋਨੂੰ ਪਤਾ ਜਿਹੜਾ ਤਿਉਹਾਰ ਬਣਿਆ ਧੀਆਂ ਨੂੰ ਆਸ ਹੁੰਦੀ ਹੈ, ਝਾਕ ਰੱਖਦੀਆਂ ਵੀ ਮੇਰੇ ਪੇਕੇ ਆਉਣਗੇ।
ਹਾਂ, ਉਹੀ ਤਾਂ ਗੱਲ ਆ ਕੁਛ। ਇਹ ਤਾਂ ਹੈਗੀ। ਮੈਂ ਸਟਾਫ ਬੱਬੂ ਫੜਾਇਆ ਆਇਆ ਸੀਗਾ ਪੁੱਤ, ਮੈਂ ਫੜਾਇਆ ਭੈਣ ਨੂੰ ਸਮਾਨ, ਤੇ ਮੈਥੋਂ ਤਾਂ ਜਾਇਆ ਨੀ ਗਿਆ, ਠੰਡ ਸੀਗੀ ਇੱਕ, ਤੇ ਭੱਜ ਕੇ ਫੜਾਇਆ ਆਇਆ ਸੀਗਾ।
ਹਾਂ ਹਾਂ, ਅੱਛਾ,
ਮੈਂ ਇਹਨੂੰ ਆਖਿਆ ਸੀ ਜੀਤੋ ਨੂੰ, ਮਹਾ ਜੀਤੋ ਨਾਲ ਜਾਣਾ ਤਾਂ ਜਾ ਵੜਾ, ਇਹ ਆਂਦੀ ਬੇਬੇ ਠੰਡ ਵਾਲੀ ਆ ਨਾ, ਕੁੜੀਆਂ ਨੂੰ ਕੁੜੀਸਾਂਗੇ, ਚੱਲ ਇਹਨੂੰ ਇਕੱਲੇ ਨੂੰ ਵਗ ਜਾਂਦੇ।
ਚੱਲ ਭਾਈ। ਹਾਂ ਤੇ ਹੋਰ ਬੰਤੋ ਦੇ ਜਵਾਕ ਠੀਕ ਹੈ?
ਹਾਂ ਠੀਕ ਆ, ਬੰਤੋ ਦੇ ਜਵਾਕ ਜੱਲਾ ਸਾਰਾ ਠੀਕ ਆ।
ਚੱਲ ਵਧੀਆ, ਮਾਰਿਆ ਨੀ ਗੇੜਾ?
ਨਾ ਮਾਰਿਆ ਨੀ ਹਜੇ ਗੇੜਾ।
ਭਾਈ ਕਿੱਥੋਂ ਨਿਕਲਿਆ ਜਾਂਦਾ, ਇੱਕ ਤਾਂ ਠੰਡ ਹੈ।
ਉਹਦਾ ਵੀ ਪਸ਼ੂ ਪਸਾਰੇ ਦਾ। ਪਸ਼ੂ ਪਸਾਰੇ ਉਹਦਾ ਵੀ ਕੰਮ ਆਗਾ।
ਹਾਂ, ਪਸ਼ੂ ਪਸਾਰਾ ਹੈਗਾ।
ਹੋਰ ਤੈਨੂੰ ਪੰਗਾ ਬੰਗਾ ਤਾਂ ਲਵੇ ਨਹੀਂ ਲੱਗਦੀਆਂ, ਤਾਂ ਡੋਕੇ ਦੇ ਵਿਚਾਰੀ ਉਹੀ ਮੱਥਾ ਮਾਰਦੀ ਆ।
ਚੱਲ ਭਾਈ ਇਹ ਤਾਂ ਸਿਆਣੀ ਆ ਜਿਹੜੀ ਕਰੀ ਜਾਂਦੀ ਆ, ਕਰੇ ਕੀ, ਅੱਜ ਕੱਲ ਦੀਆਂ ਬਹੂਆਂ ਕਿਹੜੀਆਂ ਕੰਮ ਕਰਦੀਆਂ ਐ।
ਹੋਰ। ਨੀ ਭੈਣੇ ਬਸ ਆਖੇਂਗੀ, ਕਹਿੰਦੀ ਰਾਮ ਰਾਮ ਹੀ ਹੈਗੀ, ਸਮਾਂ ਦੀ ਆਪਣੇ ਵਰਗੀਆਂ ਤੋਂ ਭਾਲਦੀਆਂ ਵੀ ਇਹ ਤੁਰੀਆਂ ਫਿਰਨ ਹੁਣ ਆਪ ਤੋਂ ਇੰਨਾ ਕਿੱਥੇ ਹੁੰਦਾਗਾ।
ਠੀਕ ਹੈ ਬਸ। ਉਹੀ ਤਾਂ ਗੱਲ ਹੈ। ਹਾਂ, ਨਾ ਮੈਂ ਕਿਹਾ ਅੱਗੇ ਤਾਂ ਉਹਦੀ ਗੇੜਾ ਜਿਹਾ ਮਾਰ ਲੈਂਦੀ ਸੀ, ਹੁਣ ਤਾਂ ਵਾਹਵਾ ਟਾਈਮ ਹੋ ਗਿਆ, ਸੁਣਿਆ ਨੀ ਵੀ ਬੰਤੋ ਆਈ ਹੈ।
ਨਾ ਨਾ, ਆਈ ਨਹੀਂ, ਫਿਰ ਉਹਦਾ ਟਾਈਮ ਹੀ ਨਹੀਂ ਲੱਗਿਆ ਵਿਚਾਰੀ ਦਾ। ਚੱਲ ਉਦੋਂ ਉਹੀ ਗੱਲ ਪਸ਼ੂ ਪਸਾਰਾ ਜਿਹਾ ਹੀ ਨਹੀਂ ਸੀ, ਹੁਣ ਆ ਵੱਧ ਲੈ ਲਏ ਉਹਨਾਂ ਨੇ ਪਸ਼ੂ ਜੇ ਦੋ ਮੈਸਾਂ ਜਿਹੀਆਂ ਹੋਰ ਲਿਆਈ।
ਅੱਛਾ, ਨਾ ਉਦੋਂ ਤਾਂ ਕਹਿੰਦੇ ਸੀ ਵੇਚਾਂਗੇ ਅਸੀਂ ਸਾਰੇ, ਕਿ ਸਾਂਭਦੇ ਨਹੀਂ ਮਾਸੀ।
ਨਾ ਨਾ, ਫਿਰ ਇਹਨਾਂ ਨੇ ਆ ਸਿਆਲ ਦਾ ਕਰਕੇ ਕਹਿੰਦੇ ਚੱਲ ਜਵਾਕ ਦੁੱਧ ਬਾਅਦ ਪੀਂਦੇ, ਠੰਡ ਆ ਗਈ।
ਹਾਂ ਭਾਈ ਦੁੱਧ ਬਿਨਾਂ ਕਿੱਥੇ ਸਰਦਾ, ਤੈਨੂੰ ਪਤਾ ਮੁੱਲ ਦੇ ਨਾਲੇ ਮੁੱਲ ਦੇ ਕਿਹੜੇ ਦੁੱਧ ਹੁੰਦੇ ਆ, ਅੱਧਾ ਪਾਣੀ ਹੁੰਦਾ ਹੈ।
ਹਾਂ, ਠੰਡ ਚ ਤੈਨੂੰ ਪਤਾ ਤਾਂ ਬਿੰਦੇ ਬਿੰਦੇ ਚਾਹ ਪਾਣੀ ਹੁੰਦਾ। ਇਹੀ ਆ, ਤਾਂ ਹੀ ਤਾਂ ਨੇ ਅੱਧਾ ਪਾਣੀ ਪਾ ਕੇ ਦਿੰਦੇ ਹੈਗੇ। ਫਿਰ ਉਹ ਤੈਨੂੰ ਪਤਾ ਨਾਲੇ ਪੈਸੇ ਲਾਉਣੇ ਆ ਤੇ ਨਾਲੇ ਫਿਰ ਕੋਈ ਚੱਜ ਸਵਾਦ ਨਹੀਂ ਆਉਂਦਾ।
ਆਉਂਦਾ।
ਹੁਣ ਜਵਾਕ ਨਾਲ ਡੰਗਾ ਭਾਲਦੇ ਆ, ਨਾਲੇ ਗਲਾਸ ਪੀਣ ਨੂੰ ਭਾਲਦੇ ਹੱਥ ਨੇ।
ਗੱਲ ਸਹੀ ਹੈ। ਲੈ ਭਾਈ ਹੁਣ ਘੁੱਟ ਪੀਣ ਨੂੰ ਸਾਰਾ ਦਿਨ ਕੰਮ ਕਰਦੇ ਆ, ਪੀਣਾ ਤਾਂ ਹੈਗਾ ਹੀ ਹੈ।
ਹੋਰ ਉਹੀ ਤਾਂ ਗੱਲ ਆ
ਤੇ ਬਾਕੀ ਆ ਜਿਹੜੇ ਸਕੂਲ ਜਾਂਦੇ ਜਵਾਕ ਭਾਈ ਇਹਨਾਂ ਨੂੰ ਵੀ ਘੁੱਟ ਦੁੱਧ ਦੀ ਚਾਹੀਦੀ ਹੈ।
ਹੋਰ ਆ ਕੁੜੀਆਂ ਆਖ ਦਿੰਦੀਆਂ ਗਾ ਵੀ ਪਰੌਠੇ ਨਾ ਖਾਵਾਂਗੇ ਅਸੀਂ ਦਹੀਂ, ਤੇ ਮੁੱਲ ਦੀਆਂ ਕਿਹਦੀਆਂ ਦੰਗਾਂ ਗਾ ਹਨਾ।
ਕਿਹੜੀਆਂ ਦਈਆਂ ਹੁੰਦੀਆਂ ਮੁੱਲ
ਉਹ ਨਾਲੇ ਸਾਡੇ ਤਾਂ ਪਸੰਦ ਜੇ ਨਹੀਂ ਆਉਂਦਾ ਗਾ ਮੁੱਲ ਦਾ ਦੁੱਧ ਨਾਲੇ ਦਹੀਂ।
ਮੁੱਲ ਦੇ ਤਾਂ ਕਿਹੜੇ ਹੁੰਦੇ ਆ। ਤੇ ਕਿੱਕਰ ਸਿਓ?
ਕਿੱਕਰ ਸੇ ਕੱਲ ਦਾ ਮੋਟਰ ਛੱਡੀ ਹੋਈ ਸੀਗੀ, ਉੱਥੇ ਹੀ ਸੀਗੇ।
ਅੱਛਾ, ਹਾਂ ਦੱਸੀ ਜਾਂਦੀ ਆ, ਕਹਿੰਦੀ ਆ ਕਿ ਰਾਤ ਦਾ ਆਇਆ ਨਹੀਂ। ਨਾ ਤੇ ਫਿਰ ਮੋਟਰ ਛੱਡੀ ਸੀ, ਫਿਰ ਹੁਣ ਰਾਤ ਨੂੰ ਤਾਂ ਆ ਜਾ ਕਰੇ ਘਰੇ, ਠੰਡ ਦਾ ਟਾਈਮ ਹੈ।
ਫਿਰ ਉੱਥੇ ਹੀ ਪਾਈ ਗਏ ਸੀ ਕੋਠੇ 'ਚ, ਉੱਥੇ ਕੋਠਾ ਹੈ ਤਾਂ ਹੈਗਾ ਆਪਣੇ।
ਹਾਂ ਇਹ ਤਾਂ ਹੈਗਾ। ਚੱਲ ਮੋਟਰ ਤੇ,
ਹਾਂ ਉੱਥੇ ਮੁੰਡੇ ਸੀਗੇ, ਕਹਿੰਦੇ ਚੱਲ ਆਪਾਂ ਉੱਥੇ ਹੀ ਪੈ ਜਾਂਗੇ, ਕੰਬਲ ਜਿਹਾ ਲੈ ਗਿਆ ਸੀਗਾ ਮੁੰਡੇ ਤੋਂ ਮੰਗਾ ਲਿਆ। ਕਹਿੰਦਾ ਕਿ ਚੱਲ ਅਸੀਂ ਅੱਜ ਉੱਥੇ ਹੀ ਖਾਵਾਂ ਪੀਵਾਂਗੇ। ਚੱਲ ਭਾਈ ਮੈਂ ਕਿਹਾ ਮਰਜ਼ੀ ਹੈ ਤੁਹਾਡੀ, ਚੱਲ ਉੱਥੇ ਰਹਿ ਜਾਓ।
ਮੈਂ ਤਾਂ ਭਾਈ ਐਂ ਕਹਿਣੀ ਐ ਵੀ ਆਹ ਜਿਹੜੇ ਨਾਲ ਤੁਰੇ ਫਿਰਦੇ ਰਹਿੰਦੇ ਆ, ਮਾੜਾ ਮੋਟਾ ਬਚਤ ਰਹੇ।
ਹੁਣ ਆਇਆ
ਅੱਜ ਕੱਲ ਮਿੰਟਾਂ 'ਚ ਹੀ ਫਸਾ ਦਿੰਦੇ ਆ ਕੁਛ ਨਾ ਕੁਛ ਕਰਕੇ।
ਨੀ ਭੈਣੇ ਹਾਈ ਮਾਂ ਵੇਲੇ ਤੋਂ ਡਰਦੀ ਆ ਮਾੜੇ ਤੋਂ। ਮੈਂ ਆਖ ਦਿੰਦੀ ਆ ਪੁੱਤ ਐਵੇਂ ਬਾਹਲਾ ਨਾ ਕਿਸੇ ਨਾਲ ਖਾਇਆ ਪੀਆ ਕਰ ਬੈਠ ਕੇ, ਜਿਹਦੇ ਨਾਲ ਖਾਂਦੇ ਪੀਂਦੇ ਅਗਲੇ ਉਹੀ ਫਸਾ ਦਿੰਦੇ ਆ।
ਖਾਂਦੇ ਪੀਂਦੇ ਕੀ ਆ, ਕਹਿ ਦਿੰਦੇ ਆ ਦਾਰੂਆਂ ਜਿਹੀਆਂ ਕੱਢ ਲੋ, ਆਹ ਕੱਢ ਲੋ, ਹੈ ਖੇਤ ਦਾਰੂਆਂ ਕੱਢਣ ਲੱਗ ਜਾਂਦੇ ਆ, ਮੁੜ ਕੇ ਭਾਈ ਚੁਗਲੀ ਕਰਨ ਲੱਗਿਆ ਅਗਲਾ ਮਿੰਟ 'ਚ ਹੀ ਕਰ ਦਿੰਦਾ।
ਤੇ ਇੱਕ ਦੋ ਵਾਰ ਅੱਗੇ ਤੈਨੂੰ ਪਤਾ ਹੀ ਹੈ, ਤੈਨੂੰ ਫਸਾਇਆ।
ਹਾਂ, ਤੇ ਉਹੀ ਤਾਂ ਗੱਲ ਹੈ।
ਹੈ। ਬਥੇਰਾ ਇਸ ਤਾਂ ਸੱਸ ਨੂੰ ਆਖੇਂਗੀ, ਕਹਿੰਦੀ ਆ ਵੀ ਲੜਦੀਆਂ ਗਾ। ਜਦੋਂ ਭਾਈ ਹੁਣ ਸੁਣਦਾ ਨਹੀਂ ਫਿਰ ਆਪ ਵੀ ਚੁੱਪ ਕਰ ਜਾਈਦਾਗਾ। ਮੈਂ ਕਾਹਨੂੰ ਐਵੇਂ ਜੁੰਡਿਆਂ ਚ ਹੱਥ ਪਾ ਲੂਗਾ ਕਿਤੇ।
ਨਾ ਲੋੜ ਹੀ ਨਹੀਂ।
ਹਾਂ।
ਜਦੋਂ ਉਹੀ ਗੱਲ ਹੈ ਕਿ ਕਰੂ ਸੋ ਭਰੂ, ਜਦੋਂ ਆਪ ਤੇ ਪਈਆਂ ਫੇਰ ਪਤਾ ਲੱਗੂਗਾ।
ਫੇਰ ਪਤਾ ਲੱਗੂਗਾ।
ਬੋਲ ਬੋਲ ਕੇ
ਬਥੇਰਾ ਨੀ ਵੀ ਪੁੱਤ ਤੇਰੇ ਬਰਾਬਰ ਦੀਆਂ ਧੀਆਂ ਗਾ, ਹੁਣ ਤੂੰ ਆਪਦਾ ਘਰੇ ਰਿਹਾ ਕਰ, ਆਪਦੇ ਜਵਾਕਾਂ ਚੱਲਿਆਂ ਚ ਬੈਠਿਆ ਖੜਿਆ ਕਰ, ਪਰ ਸੁਣਦਾ ਨਹੀਂ ਕਿ ਮੈਂ ਦੱਸ ਹੁਣ ਕੀ ਕਰਾਂ।
ਕਹਿੰਦੇ ਹੁੰਦੇ ਨਾ ਜਦੋਂ ਧੀ ਜੰਮ ਪਏ ਉਦੋਂ ਤੋਂ ਆਪਾਂ ਬਣਾਉਣ ਲੱਗਦੇ ਆ, ਫੇਰ ਜਾ ਕੇ ਕਿਤੇ ਤੰਦ ਫੁੱਲ ਬਣਦੇ ਨੇ।
ਇਹ ਤਾਂ ਭੈਣ ਜੀ ਬਣ ਹੀ ਜਾਊਗਾ, ਚੱਲ ਹਜੇ ਕਿਹੜੀਆਂ ਵਿਚਾਰੀਆਂ ਉਹ ਆਗੀਆਂ, ਤੰਦ ਫੁੱਲ ਤਾਂ ਬਣਾ ਹੀ ਲਵਾਂਗੇ। ਤੇ ਪਰ ਉਹਦੀ ਗੱਲ ਕਰਦੇ ਆ ਵੀ ਤੂੰ ਆਪਦਾ ਭਾਈ ਘਰੇ ਰਿਹਾ ਕਰ, ਮੈਂ ਬਥੇਰਾ ਕਹਿਣੀ ਹੈਗੀ, ਤੰਦ ਫੁੱਲ ਤਾਂ ਸੁੱਖ ਨਾਲ ਉਹੀ ਗੱਲ ਆ, ਰਲ ਮਿਲ ਕੇ ਵਿਆਹ ਹੀ ਦੇਵਾਂਗੇ।
ਵਿਆਹੀਆਂ ਤਾਂ ਜਾਣਗੀਆਂ, ਫੇਰ ਵੀ ਖੜੇ ਪੈਰ ਕਿੱਥੋਂ ਰੁਪਈਆ ਆਉਂਦਾ ਇੰਨਾ? ਅੱਜ ਕੱਲ ਮੂੰਹ ਪਤਾ ਕਿੰਨਾ ਟੱਟਦੇ ਨੇ। ਜੇ ਕੋਈ ਬੰਦਾ ਉਹਦੇ ਘਰ 'ਚ ਰੁਚੀ ਰੱਖੂਗਾ, ਕੋਈ ਘਰ 'ਚ ਰਾਇ ਕਰੂਗਾ, ਹੈ ਤੀਵੀਂ ਨਾਲ ਰਾਇ ਕਰੂ ਆਪਾਂ ਕੀ ਕਰਨਾ ਕੀ ਨਾ, ਫੇਰ ਹੀ ਬਣਦੇ ਹੁੰਦੇ ਆ।
ਚੱਲ ਭਾਈ।
ਐਂ ਥੋੜਾ ਕਹੇ ਤੋਂ ਬਣ ਜਾਂਦੇ ਨੇ।
ਕਰੂਗਾ ਜੇ ਘਰੇ ਖੜੂਗਾ ਰਹਿ ਵੀ ਫੇਰ ਹੀ ਕਰੂਗਾ।
ਫਿਰ ਗੱਲ ਤਾਂ ਉਹੀ ਹੈ।
ਖੜਦਾ ਨਹੀਂਗਾ। ਆ ਦੇਖ ਲਈ, ਬੂ ਮਾਨਸਾ ਕਰਦਾ ਆਊਗਾ, ਫੇਰ ਕਿਸੇ ਨਾ ਕਿਸੇ ਪਾਸੇ ਟੱਪ ਜੂਗਾ। 10 ਮਿੰਟ ਨਹੀਂ ਘਰੇ ਖੜਦਾ ਮਾਂ।
ਫਿਰ ਗੱਲਾਂ ਚੰਗੀਆਂ ਥੋੜਾ ਇਹ। ਹੁਣ ਕਿੰਨਾ ਕੁ ਸਮਝਾਉਣ ਵਾਲੇ ਨੂੰ ਵੀ ਭਾਈ ਸ਼ਰਮ ਆਉਂਦੀ ਹੈ, ਵਾਰੀ ਵਾਰੀ ਕਹਿੰਦੇ ਨੂੰ ਵੀ ਕੀ ਕਹਾਂਗੇ।
ਨਹੀਂ ਭੈਣ ਜੀ, ਹੁਣ ਤਾਂ ਖੇਤ ਹੀ ਗਿਆ, ਹੁਣ ਤਾਂ ਨਹੀਂ ਕਿਤੇ ਗਿਆ। ਹੁਣ ਤਾਂ ਤੈਨੂੰ ਪਤਾ ਜਦੋਂ ਦੇ ਆਪਣੇ ਮੁੰਡੇ ਝਿੜਕ ਕੇ ਜੇ ਗਏ ਆਗੇ, ਕਹੀ ਕੇ ਗਏ ਆ, ਉਦੋਂ ਬਾਅਦ ਤਾਂ ਨਹੀਂ ਉਹ ਕਿਤੇ ਗਿਆ। ਐਵੇਂ ਭਾਵੇਂ ਜੀਤੋ ਉਹੀ ਗੱਲ ਗੱਪ ਸਲੱਪ ਤਾਂ ਬੇਸ਼ੱਕ ਮਾਰੀ ਜਾਵੇ।
ਦੇਖ ਲੈ।
ਓਹੋ ਭੈਣ ਜੀ, ਮੇਰੀ ਗੱਲ ਸੁਣੋ, ਗੱਪ ਸੜੱਪ ਸਾਡੇ ਕੋਲ ਤਾਂ ਅੱਜ ਤੱਕ ਇਹਨੇ ਕੋਈ ਗੱਲ ਹੀ ਨਹੀਂ ਕਰੀ। ਮੈਂ ਤਾਂ ਗੱਲ ਤੇ ਗੱਲ ਕਹੀ ਹੈ।
ਮੈਂ ਗੱਲ ਤੇ ਗੱਲ ਨਹੀਂ, ਮੈਂ ਕਹਿੰਨੀ ਆ ਵੀ ਚੱਲ ਉਹੀ ਗੱਲ, ਹੁਣ ਰਾਤ ਦਾ ਪੁੱਤ ਤੈਨੂੰ ਵੀ ਪਤਾਗਾ ਵੀ ਪਾਣੀ ਦੀ ਵਾਰੀ ਸੀ ਆਪਣੀ, ਵਿੱਚ ਉਹਨਾਂ ਨੇ ਮੋਟਰ ਛੱਡ ਲਈ ਹੈ। ਹੋਰ ਉਹਨੇ ਕਿੱਥੇ ਜਾਣਾਗਾ? ਕਿਤੇ ਨਹੀਂ ਜਾਂਦਾ ਹੁਣ ਤਾਂ। ਹੁਣ ਤਾਂ ਉਹਦਾ ਵਧੀਆ ਘਰੇ ਰਹਿੰਦਾ ਆਰਾਮ ਨਾਲ।
ਨਾ, ਤੂੰ ਗੱਪ ਸੜੱਪ ਬੇਬੇ ਕਹਿੰਦੀ ਆ, ਮੈਂ ਕਿੰਨੀ ਕੁ ਗੱਪ ਸੜੱਪ ਮਾਰਤੇ? ਜੇ ਮੈਂ ਗੱਪ ਸੜੱਪ ਮਾਰਨ ਵਾਲੀ ਹੁੰਦੀ, ਅੱਜ ਨੂੰ ਬੇਬੇ ਮੇਰਾ ਘਰ ਪੱਟਿਆ ਹੁੰਦਾ ਹੈ।
ਪੁੱਤ, ਮੈਂ ਤਾਂ ਆਇਆ ਨਹੀਂ ਆ।
ਬਸਾਉਣ ਮਾਰਿਆ, ਉਹਦੇ ਛਿੱਤਰ ਮੁੱਕੀ ਵੀ ਖਾਈ ਜਾਂਦੀ ਆ, ਤੇਰੇ ਸਾਹਮਣੇ ਹੀ ਖਾਨੀ ਆ।
ਕੋਈ ਨਾ ਪੁੱਤ।
ਪੁੱਤ, ਮੈਨੂੰ ਪਤਾ ਹੀ ਹੈਗਾ, ਮੈਂ ਤਾਂ ਤੈਨੂੰ ਆਏ ਕਹਿੰਦੀ ਆ ਵੀ ਨਿੱਕੀ ਨਿੱਕੀ ਗੱਲ ਨਾ ਮਾਂ ਪਿਓ ਕੋਲੇ ਆਪਾਂ ਦੱਸਦੇ ਨਹੀਂ ਹੁੰਦੇ। ਜੇ ਧੀਆਂ ਸਾਰੀ ਗੱਲ ਹੀ ਦੱਸੀ ਜਾਣਾ, ਫਿਰ ਆਪਣੇ ਘਰ ਨਹੀਂ ਨਾ ਬਸਦੇ।
ਭੈਣ ਜੀ, ਮੇਰੀ ਗੱਲ ਸੁਣੋ, ਜੇ ਅੱਜ ਤੱਕ ਇਹ ਕੋਈ ਗੱਲਬਾਤ ਦੱਸਦੀ ਤਾਂ ਘਰੇ ਬੈਠੀ ਹੁੰਦੀ ਹੈ। ਇੰਨਾ ਕੁਝ ਹੋ ਕੇ ਵੀ ਤਾਂ ਵੀ ਅਸੀਂ ਲੈ ਕੇ ਨਹੀਂ ਜਾਂਦੇ ਵੀ ਨਾ ਆਪਦਾ ਘਰ ਵਸਾ ਭਾਈ, ਸਾਡੇ ਕੋਲੇ ਕਿੰਨਾ ਕੁ ਚਿਰ ਬੈਠੇਂਗੀ ਤੂੰ?
ਇਹਨੂੰ ਪਤਾ ਹੀ ਆ ਭੈਣੇ, ਮੈਂ ਕਿੰਨਾ ਕੁ ਕੁਛ ਆਨੀ ਆ। ਚੱਲ ਆਪਸ ਵਿੱਚ ਇਹ ਬੋਲਦੇ ਆ, ਉਹਦੀ ਇੱਕੋ ਜਿਹੇ ਹੋ ਜਾਂਦੇ ਆ। ਜਦੋਂ ਆਪਾਂ ਘਰੋਂ ਪੈਰ ਚੱਕ ਲੈਂਦੇ ਆ, ਉਹ ਫਿਰ ਬਾਹਲਾ ਵਾਧਾ ਵੱਧ ਜਾਂਦਾਗਾ।
ਭੈਣ ਜੀ, ਤੀਵੀਂ ਬੰਦੇ ਦੀ ਕੋਈ ਲੜਾਈ ਨਹੀਂ ਹੁੰਦੀ।
ਲੜਾਈ ਨਹੀਂ ਹੁੰਦੀ, ਤੂੰ ਆਪ ਸਿਆਣੀ ਹੈਗੀ।
ਔਖਾ ਤਾਂ ਸੱਸ ਨਣਦ ਦਾ ਹੁੰਦਾ ਜੇ ਉਹ ਚੋਗਾ ਲਾਉਣ, ਤੈਨੂੰ ਪਤਾ।
ਚੋਗਾ ਲਾਉਣ।
ਚੱਲ ਭਾਈ, ਮੈਂ ਤਾਂ ਕਹਿੰਦੀ ਹਾਂ ਵੀ ਤੁਸੀਂ ਸੱਸ ਨੂੰਹਾਂ ਠੀਕ ਰਿਹਾ ਕਰੋ।
ਨਾ ਨਾ, ਅਸੀਂ ਤਾਂ ਵਧੀਆ ਆਪਦੇ ਜਣੇ ਹੱਖਾਂ ਕਹਿੰਦੀ ਵਧੀਆ ਰਹਿੰਦੀਆਂ ਨੂੰਹ ਸੱਸ, ਇਕੱਠੀਆਂ ਰੋਟੀ ਟੁੱਕ ਖਾਂਦੀਆਂ, ਇਕੱਠਾ ਚਾਹ ਪਾਣੀ ਪੀਂਦੀਆਂ। ਮੈਂ ਇਹਨੂੰ ਵਿਚਾਰੀ ਨੂੰ ਕੀ ਕਹਿਣਾ, ਮੇਰੇ ਚੁੱਲ੍ਹੇ ਤੇ ਹੋਰ ਕੌਣ ਆ? ਮੈਂ ਤੇ ਇਹੀ ਜਵਾਕੜੀ ਹੈਗੀ।
ਚੱਲ ਭਾਈ ਵਧੀਆ ਹੈ, ਜੇ ਐ ਸਮਝ ਕੇ ਰਹੋਗੇ ਤਾਂ ਵਧੀਆ ਹੈ।
ਮੈਂ ਤਾਂ ਆਖੇ ਕਹਿੰਦੀ ਇਹੀ ਤਾਂ ਧੀ ਆ ਤੇ ਇਹੀ ਮੇਰੀ ਨੂੰਹ ਹੈਗੀ।
ਹਾਂ।
ਹੈਂ, ਮੈਂ ਕਿੱਥੇ ਲੈ ਕੇ ਜਾਣਾ, ਮੇਰੀ ਜਵਾਕੜੀ ਸੋਹਲ ਦੇ ਘਰੇ ਹੈਗੀ। ਅੱਗੇ ਸੁੱਖ ਨਾਲ ਆ ਜਾਂਦੀ ਸੀ, ਹੁਣ ਤਾਂ ਉਹਨੇ ਵੀ ਨੀ ਗੇੜਾ ਮਾਰਿਆ ਨੀ।
ਹਾਂ, ਮੈਂ ਤਾਂ ਅੱਗੇ ਪੁੱਛ ਕੇ ਮੈਂ ਕਿਹਾ ਬੰਤੋ ਨੇ ਕਦੇ ਗੇੜਾ ਹੀ ਨਹੀਂ ਮਾਰਿਆ ਹੁਣ।
ਬਸ ਆਈ ਆ।
ਹਾਂ, ਕਬੀਲਦਾਰੀਆਂ ਚ ਕਿੱਥੇ ਨਿਕਲਿਆ ਜਾਂਦਾਗਾ।
ਚੱਲ ਭਾਈ।
ਹਾਂ, ਉਹਦਾ ਜਵਾਕ ਆ, ਚੱਲ ਭਾਈ ਉਹ ਆਪਦਾ ਪੜਦਾ ਪੁੜਦਾਗਾ, ਚੱਲ ਆਪਦਾ ਉਹ ਕੰਮ ਧੰਦੇ ਤੁਰਿਆ ਫਿਰਦਾ ਰਹਿੰਦਾਗਾ। ਹੁਣ ਤਾਂ ਕਿਤੇ ਉਹਨੇ ਵੀ ਨੀ ਗੇੜਾ ਮਾਰਿਆ, ਅੱਗੇ ਤਾਂ ਉਹ ਜਵਾਕ ਆ ਜਾਂਦਾ ਸੀਗਾ।
ਹਾਂ, ਚੱਲ ਭਾਈ, ਕਿੱਥੇ ਨਿਕਲਿਆ ਜਾਂਦਾ, ਆਪੋ ਆਪਦੀਆਂ ਕਬੀਲਦਾਰੀਆਂ। ਹੁਣ ਅੱਜ ਕੱਲ ਹੋਈਆਂ ਹੀ ਇਹੋ ਜਿਹੀਆਂ ਪਈਆਂ ਕਬੀਲਦਾਰੀਆਂ।
ਪੁੱਛਣਾ ਨੀ ਭੈਣੇ, ਆਖੇਂਗੀ ਕਹਿੰਦੀ ਹੈ ਕਿਧਰੇ ਨੀ ਨਿਕਲਿਆ ਜਾਂਦਾ। ਉਹੀ ਕੰਮ ਹੁੰਦੇ ਸੀ, ਉਹੀ ਕਬੀਲਦਾਰੀਆਂ ਹੁੰਦੀਆਂ ਸੀ। ਆ ਪਤਾ ਨੀ ਕਿਵੇਂ ਹੁਣ ਤਾਂ ਆਖੇਂਗੀ ਕਹਿੰਦੀ ਹੈ ਕਿ ਕਿਤੇ ਨੀ ਜਾਇਆ ਜਾਂਦਾ। ਅੱਗੇ ਅਗਲਾ ਰਿਸ਼ਤੇਦਾਰੀਆਂ 'ਚ ਵੀ ਵਗ ਜਾਂਦਾ ਸੀ, ਦੋ ਦੋ ਦਿਨ ਲਾ ਆਉਂਦਾ ਸੀਗਾ। ਹੈਂ, ਟਿੱਕਾ ਫੋਨ ਆ ਗਏ, ਫੋਨ ਆਖੇਂਗੀ ਕਹਿੰਦੀ ਹੱਥ ਨੇ ਰੋਟੀ ਖਾ ਲੈਂਦੇ, ਹੱਥ ਨੇ ਬਸ ਚੱਕ ਕੇ ਉਹ ਬਹਿ ਜਾਂਦੇ। ਸਾਰੀਆਂ ਰਿਸ਼ਤੇਦਾਰੀਆਂ ਆਖੇਂਗੀ ਕਹਿੰਦੀ ਇਹਨਾਂ ਨੇ ਭੁਲਾ ਤੀਆਂ।
ਨਾ ਪਿਛਲੇ ਸਾਲ ਕਹਿੰਦੇ ਸੀ ਜ਼ਮੀਨ ਠੇਕੇ ਤੇ ਦੇਵਾਂਗੇ, ਦਿੱਤੀ ਤਾਂ ਨਹੀਂ? ਆਪ ਹੀ ਵਾਹੀ ਕਰ ਦਾਂਗੇ, ਠੇਕੇ ਤੇ ਦੇਤੀ?
ਨਾ ਨਾ, ਆਪ ਹੀ ਆ।
ਅੱਛਾ।
ਸਾਨੂੰ ਦਿੱਤੀ ਨੀ ਗੀ। ਤੇ ਤਾਂ ਹੀ ਤਾਂ ਉਹੀ ਗੱਲ ਉਹਨੂੰ ਪੈਣਾ ਪੈਂਦਾ ਗਾ ਉੱਥੇ।
ਹਾਂ, ਚਲ ਐਂ ਤਾਂ ਬੰਦੇ ਰੱਖ ਰੱਖੇ ਸੀਰੀ, ਫਿਰ ਐਂ ਤਾਂ ਕੋਈ
ਹਾਂ, ਫਿਰ ਤੈਨੂੰ ਪਤਾ ਆਇਆ ਨਾ ਪਸ਼ੂ ਸਾਰੇ
ਨਹੀਂ, ਮੈਂ ਕਿਹਾ ਉਦੋਂ ਕਹਿੰਦੇ ਸੀ ਵੀ ਠੇਕੇ ਤੇ ਦੇਵਾਂਗੇ, ਵੀ ਇੰਨੀ ਹੁੰਦੀ ਨਹੀਂ, ਥੋੜੀ ਕਰਾਂਗੇ। ਮੈਂ ਕਿਹਾ ਚੱਲ ਭਾਈ।
ਨਾ ਨਾ, ਹਜੇ ਤਾਂ ਆਪ ਹੀ ਕਰੀ ਜਾਂਦੇ ਹੈਗੇ, ਉਹ ਬੰਦਾ ਰੱਖ ਛੱਡਣਾ ਇੱਕ।
ਹਾਂ।
ਉਹ ਚੱਲ ਨਾਲ ਇਹਦੇ ਕਰਾ ਦਿੰਦਾ।
ਤਾਂ ਹੀ ਤਾਂ ਮੈਂ ਕਹਿ ਦਿੰਦੀ ਹਾਂ ਵੀ ਜਦੋਂ ਚੰਗਾ ਭਲਾ ਰੱਖਿਆ ਹੋਇਆ, ਚੱਲ ਦਿਨੇ ਦਿਨੇ, ਮੈਂ ਨਹੀਂ ਕਹਿੰਦੀ ਵੀ ਗੇੜਾ ਨਾ ਮਾਰੇ, ਖੇਤ ਜਾਵੇ, ਕੰਮ ਧੰਦਾ ਕਰੇ, ਚੱਲ ਆਥਣੇ ਤਾਂ ਆਪਦਾ ਘਰੇ ਆ ਜੇ।
ਹਾਂ, ਵੀ ਇਹੀ ਤਾਂ ਗੱਲ ਹੈ ਵੀ ਆਥਣੇ ਤਾਂ ਆਪਦੇ ਆਲਣੇ 'ਚ ਜਾਨਵਰ ਵੀ ਜਾਂਦਾ ਹੈ, ਠੀਕ ਹੈ ਨਾ?
ਹੁਣ ਇਹ ਦੇਖ ਲੈ ਵੀ ਕੱਲ ਦਾ ਗਿਆ ਦੁਪਹਿਰ ਦਾ, ਹਜੇ ਤੱਕ ਆ ਦੂਜਾ ਦਿਨ ਆ ਗਿਆ ਹੈ, ਦਿਨ ਛਿਪਣ ਨੂੰ, ਹਜੇ ਤੱਕ ਉਹ ਘਰੇ ਨਹੀਂ ਵੜਿਆ।
ਨਹੀਂ ਭੈਣੇ, ਉਹ ਆ ਜਿਹੜਾ ਮੱਚੜੀ ਆ ਦਾਰੂ ਦੂਰੂ ਉਹ ਕੱਢਣ ਲੱਗ ਜਾਂਦੇ ਆ, ਕਿਤੇ ਮਹੀਨੇ 20 ਦਿਨ ਤੋਂ ਉਹ ਕੱਢ ਲੈਂਦੇ ਆ।
ਮੇਰੀ ਗੱਲ ਸੁਣ, ਉਹੀ ਤਾਂ ਮੈਂ ਪਹਿਲਾਂ ਕਹਿ ਕੇ ਹਟੀ ਆਂ ਵੀ ਆਹ ਦਾਰੂਆਂ ਕਿਸੇ ਦਿਨ ਮਰਵਾ ਦੇਣਗੀਆਂ।
ਕੀ ਕਰੀਏ?
ਕੋਈ ਇਹੋ ਜਿਹੀ ਚੁਗਲੀ ਲਾਊਗਾ ਨਾ ਤੇ ਅੰਦਰ ਕਰਾ ਦੂ।
ਨਹੀਂ, ਸਾਡੇ ਗਵਾਂਢੀਆਂ ਨੇ ਕਰਤੀ ਸੀ ਚੁਗਲੀ।
ਤੇ ਫੇਰ?
ਤੈਨੂੰ ਪਤਾ ਹੀ ਹੈ ਜੀਤੋ ਨੂੰ, ਫੜ ਕੇ ਲੈ ਗਏ ਸੀ।
ਮੈਂ ਏਦੋਂ ਪਹਿਲਾਂ ਕਹਿ ਕੇ ਹਟੀ ਆਂ ਬੇਬੇ ਨੂੰ ਵੀ ਬੇਬੇ ਐਡਾ ਕੰਮ ਹੋ ਗਿਆ, ਆਂਢ ਗੁਆਂਢ ਚ ਦੇਖ ਲੈ ਤੂੰ।
ਹਾਂ ਭਾਈ, ਉਹੀ ਤਾਂ ਗੱਲ ਹੈ।
ਕੌਣ ਕਿਸੇ ਤੇ ਰਾਜੀ ਹੁੰਦਾ?
ਕੋਈ ਨਹੀਂ ਅੱਜ ਕੱਲ।
ਚੁਗਲੀ ਕਰਤੀ ਤੇ ਆਪਾਂ ਰੁਲ ਜਾਵਾਂਗੇ।
ਪਹਿਲੀ ਗੱਲ ਤਾਂ ਲੱਗਣ ਨੂੰ ਹੋ ਜੂ।
ਉਹੀ ਗੱਲ, ਘਰ ਲੱਗਣ ਨੂੰ ਹੋ ਜਾਊਗਾ।
ਪਹਿਲੀ ਗੱਲ ਤਾਂ ਆਏਂ ਐ, ਤੂੰ ਘਰੇ ਆਪਦਾ ਚੱਜ ਦਾ ਖਾਣ ਲੱਗ ਜਾ, ਚੱਜ ਦਾ ਪਹਿਨਣ ਲੱਗ ਜਾ, ਕੋਈ ਚੀਜ਼ ਬਣਾ ਲੈ, ਉੱਥੇ ਹੀ ਲੋਕ ਮੱਚ ਜਾਂਦੇ ਨੇ।
ਹੋਰ ਉਹੀ ਤਾਂ ਗੱਲ ਆ ਗਈ।
ਅੱਜ ਕੱਲ ਕੋਈ ਨਹੀਂ ਰਾਜੀ ਕਿਸੇ ਤੇ।
ਮੈਂ ਤਾਂ ਨਹੀਂ ਉਹਨੇ ਭਾਈ ਆਪਦੇ ਠੇਕਾ ਤੋਂ ਮੰਗਾ ਲਾ, ਡੱਬਾ ਜਿਹਾ ਲਿਆਉਂਦੇ ਹੁੰਦੇ ਜਿਹੜਾ। ਹਾਂ। ਚੱਲ ਆਪਦਾ ਭਾਈ ਬੋਤਲ ਪੀਣੀ ਕਿ ਅੱਧਾ ਬੋਤਲ ਪੀਣੀ ਆ, ਅਬ ਤੂੰ ਉਹ ਮੰਗਾ ਲਾ, ਉਹ ਪੀ ਲਿਆ ਕਰ। ਆਖ ਦਿੰਦਾ ਉਹ ਬੇਬੇ ਅਖੇ ਰੋਗ ਲਾਉਂਦੀ ਆ, ਅਖੇ ਇਹ ਦੇਸੀ ਹੁੰਦੀ ਆ।
ਚੱਲ।
ਫਿਰ ਹੁਣ ਇਹਨਾਂ ਦੇ ਮਗਰ ਕੀ ਕਰੀਏ?
ਚੱਲ ਉਹ ਤਾਂ ਹੁਣ ਜਦੋਂ ਸ਼ੁਰੂ ਤੋਂ ਪੀਂਦਾ ਹੀ ਆ, ਚੱਲ ਭਾਈ, ਚੱਲ ਕੋਈ ਨਾ, ਓਲੇ ਪੋਲੇ ਆਪਦਾ।
ਮਹੀਨੇ ਤੋਂ ਗੱਲ ਹੁੰਦੀ ਹੈ ਵੀ ਚੱਲ ਕੱਢ ਲਈ, ਹੁਣ ਰੋਜ਼ ਹੀ ਤਾਂ ਨਹੀਂ ਦਾਰੂਆਂ ਨਿਕਲਦੀਆਂ ਹੁੰਦੀਆਂ ਤੇ ਰੋਜ਼ ਬਹਾਨਾ ਬਣਾ
ਗੱਲ ਤਾਂ ਉਹੀ ਹੈ ਵੀ ਰੋਜ਼ ਤਾਂ ਨਹੀਂ ਉਹ ਹੁੰਦਾ।
ਹੋਰ ਮੈਂ ਬਥੇਰਾ ਲੜਦੀ ਆ ਭੈਣੇ, ਹੁਣ ਮੈਂ ਕੀ ਕਰਾਂ?
ਦੂਜੇ ਦਿਨ ਉਹ ਕਹਿ ਦੂਗਾ ਮੈਂ ਤਾਂ ਖੇਤ ਆ, ਮੈਂ ਤਾਂ ਖੇਤ ਆ, ਵੀ ਐ ਥੋੜੀ ਨਾ ਘਰ ਚੱਲਦੇ ਹੁੰਦੇ ਆ।
ਉਹ ਕਈ ਜਣੇ ਆ ਭੈਣੇ, ਬਾਰੀ ਨਾ ਕੱਢਦੇ ਆ, ਕਿਤੇ ਉਹਨੇ ਕੱਢ ਲਈ, ਕਿਤੇ ਉਹਨੇ ਕੱਢ ਲਈ, ਫਿਰ ਤੈਨੂੰ ਪਤਾ ਕੀ ਕਰੀਏ।
ਚਾਹ ਬਣਾ ਕੇ ਆਈ ਆ, ਆ ਜਾ ਤੂੰ ਅੰਦਰ ਪੀ ਲੈ ਉੱਥੇ ਚਾਹ।
ਚੱਲ।
ਚਾਹ ਪੀ ਲੋ ਚਾਹ।
ਹਾਂ, ਕੋਈ ਨਾ। ਆ ਲੈ ਜਾ ਗਲਾਸ।
ਨਾ, ਮੈਂ ਤਾਂ ਨਹੀਂ ਪੀਂਦੀ ਪੁੱਤ।
ਪੀ ਲੈਂਦੇ ਥੋੜੀ ਜਿਹੀ।
ਨਾ ਨਾ, ਕੋਈ ਨਹੀਂ, ਪੀਓ ਤੁਸੀਂ।
ਹਾਂ।
ਕੋਈ ਚੀਜ਼ ਧਰ ਦੀ ਤੇਰੀ ਮਾਂ ਨੂੰ, ਚੰਗਾ?
ਨਾ ਬਸ ਚੀਜ਼ ਨੂੰ ਤਾਂ ਕੀ ਹੈ, ਮੈਂ ਤਾਂ ਰੋਟੀ ਖਾ ਕੇ ਆਈ ਸੀ।
ਬਿਸਕੁਟ ਪਏ ਆ, ਨਾਲੇ ਤਾਂ ਮੈਂ ਭੁਜੀਆ ਜਿਹਾ ਪਿਆਗਾ, ਉਹ ਪਾ ਲਿਆ।
ਠੀਕ ਹੈ ਮਾਂ।
ਆਹੋ, ਪਿਆ ਦੇ ਚਾਹ
ਕੋਈ ਨਾ, ਲਿਆ ਚਾਹ ਫਿਰ, ਆ ਜਾ ਤੂੰ ਲਿਆ, ਆਪਾਂ ਚੱਲਦੇ ਆਂ। ਕੀ ਕਰੀਏ ਸੱਚੀ ਇਹਦੇ ਕੰਨ ਤਾਂ ਨਾ ਮੇਰੀ ਬਾਹਲੀ ਆਤਮਾ ਕਦੇ ਕਦੇ ਤਾਂ ਤੜਫਦੀ ਹੈ ਵੀ ਮਨਾ ਸਾਰੀ ਉਮਰ ਹੋ ਗਿਆ ਇਹਨੂੰ ਐ ਝੱਲਦੀ ਨੂੰ, ਕਦੇ ਤਾਂ ਐ ਸੌਖਾ ਸਾਹ ਲਊਗੀ ਵੀ ਅੱਜ ਮੈਂ ਸੌਖੀ ਹੋ ਗਈ, ਬਸ ਐਂ ਤੜਫਦੀ ਰਹਿਨੀ ਐ।
ਫਿਰ ਰੋਟੀ ਬਣਾ ਲਈ ਨਾਲੇ। ਨੀ ਭੈਣੇ, ਆਖੇਂਗੀ ਕਹਿੰਦੀ ਜਦੋਂ ਛੋਟਾ ਹੁੰਦਾ ਸੀਗਾ ਉਦੋਂ ਚਮਲਾ ਲਿਆ ਹੈ, ਉਦੋਂ ਆਪ ਨੇ ਕੁਛ ਆਖਿਆ ਨਾ ਇਹਨੂੰ। ਮੈਂ ਆਖ ਦਿੰਦੀ ਵੀ ਇਹਦਾ ਪਿਓ ਹੈ ਨੀ ਗਾ, ਆਖੂ ਮੇਰਾ ਪਿਓ ਹੈ ਨੀ ਗਾ, ਮੈਨੂੰ ਬੇਬੇ ਝਿੜਕਦੀ ਆ। ਜਵਾਕਾਂ ਜੱਲਿਆਂ ਨਾਲ ਤੁਰਿਆ ਫਿਰਦਾ ਸੀਗਾ, ਕੰਮਾਂ ਧੰਦਿਆਂ 'ਚ ਪੜ੍ਹਨ ਵਗ ਜਾਂਦਾ, ਬਸ ਮੈਂ ਕਿਤੇ ਮਾਰਿਆ ਨਹੀਂ ਸੀ ਇਹਦੇ ਤੇ ਹੁਣ ਆਖੇਂ ਕਹਿੰਦੀ ਐਂ ਜਵਾਕ ਚਾਂਬਲ ਜਾਂਦੇ ਆ।
ਫਿਰ ਐਂ ਤਾਂ ਆਪਾਂ ਦੁੱਖ ਪਾਉਂਦੀਆਂ ਐ, ਮੇਰਾ ਕੱਲਾ ਪੁੱਤ, ਮੇਰਾ ਕੱਲਾ ਪੁੱਤ।
ਹੁਣ ਆਪ ਹੀ ਦੁੱਖ ਪਾਈ ਜਾਂਦੀ ਆ ਮੈਂ।
ਆਪਾਂ ਆਪ ਹੀ ਚਮਲਾ ਲੈਣੇ ਆ, ਮਾਵਾਂ ਹੀ ਚਮਲਾਉਂਦੀਆਂ ਨੇ ਧੀ ਪੁੱਤਾਂ ਨੂੰ।
ਕਹਿੰਦੇ ਤਾਂ ਹੁੰਦਾ ਕਿ ਮਾਵਾਂ ਚਮਲਾਉਂਦੀਆਂ, ਪਿਓ ਝਿੜਕਦਾ ਹੈਗਾ ਨਾ, ਆ ਕੇ ਮਾਂ ਭੱਜ ਕੇ ਮੂਹਰੇ ਹੋ ਜਾਂਦੀ।
ਉਹੀ ਤਾਂ ਗੱਲ ਮੂਹਰੇ ਹੋ ਜਾਂਦੀ ਹੈ। ਤਾਂ ਹੀ ਫਿਰ ਸਿਰੇ ਚੜ੍ਹ ਜਾਂਦੇ ਆ, ਫਿਰ ਸੋਚਦੇ ਵੀ ਨਹੀਂ ਵੀ ਮੇਰੀ ਮਾਂ ਨੇ ਕਦੇ ਉਂਗਲ ਨਹੀਂ ਸੀ ਲਾਈ, ਵੀ ਮੈਂ ਇਹਦੀ ਵੀ ਇੱਜ਼ਤ ਰੱਖਾਂ। ਪਰ ਕਾਹਨੂੰ ਹੋ ਜਾਂਦਾ, ਜਦੋਂ ਗੱਭਰੂ ਹੋ ਜਾਂਦਾ ਉਦੋਂ ਕਹਿੰਦੇ ਆ, ਤੂੰ ਕੀਤਾ ਹੀ ਕੀ ਹੈ ਮੇਰਾ?
ਕੀਤਾ ਹੀ ਕੀ ਹੈਗਾ? ਮੈਂ ਤਾਂ ਕਿਤੇ ਤੇ ਚਾਰ ਉਂਗਲਾਂ ਨਹੀਂ ਸੀ ਲਾਈਆਂ, ਹੁਣ ਫਿਰ ਹੁਣ ਮੈਂ ਕੀ ਕਰਾਂ, ਆਪ ਹੀ ਹੁਣ ਬਿਲਕਦੀ ਫਿਰਦੀ ਹੈਗੀ।
ਚੱਲ ਫਿਰ ਹੁਣ ਜਿਹੇ ਜੀ ਭਾਈ ਕਰੂਗਾ, ਉਹੇ ਜੀ ਭਰੂਗਾ, ਕੀ ਕਰੇ।
ਹੋਰ।
ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਸੱਚੀ ਬਲਾਈ, ਤੇ ਕੀ ਕਰੀਏ ਨਾ ਕਿਸੇ ਹਾਂ।
ਚੱਲ ਕੋਈ ਨਹੀਂ, ਪੀ ਲਾ ਚਾਹ। ਹੁਣ ਤਾਂ ਭੈਣੇ ਕਿਤੇ ਨਹੀਂ ਜਾਂਦਾ, ਚੱਲ ਹੁਣ ਆ ਜਾਊਗਾ ਬਿੰਦ ਝੱਟ ਨੂੰ, ਤੇ ਤੂੰ ਰਹੀਂ ਅੱਜ ਨਾਲੇ।
ਆਖਿਆ ਮਹਾਂ
ਦੇਖਦੀ ਆ ਜੇ ਰਿਹਾ ਹੈਗਾ, ਉਹ ਤਾਂ ਮੈਂ ਜਾਣਾ ਹੈ, ਮੁੜਨਾ ਹੈ।
ਨਾ ਕੋਈ ਨੀ, ਚੱਲ ਆ ਜਾਂਦੇ ਉਹਨੂੰ ਤੇ ਫੇਰ ਤੂੰ ਉਹਦੇ ਆਈ ਤੂੰ ਜਾਈ ਹੁਣ। ਚੰਗਾ?
ਹਾਂ, ਇਹ ਤਾਂ ਵਗ ਜੂੰਗੀ। ਕੋਈ ਚੰਗਾ।
ਹੋਰ ਮਿਲ ਕੇ ਜਾਈ। ਹੁਣ ਕਿੰਨੇ ਟਾਈਮ ਤੋਂ ਆਈ ਆ, ਮੈਂ ਤਾਂ ਕਹਿ ਦਿੰਨੀ ਆ, ਮੈਂ ਕਿਹਾ ਕੁੜੇ ਲਾ ਹੀ ਨਹੀਂ ਉਹ ਤਾਂ।
ਠੀਕ ਹੈ। ਲਿਆ ਕੁੜੇ ਚਾਹ।
ਲੈ ਦੇਖ, ਕੁੜੀਆਂ ਦਾ ਨਹੀਂ ਬਣਾਉਂਦਾ, ਫਲਾਨਾ ਨਹੀਂ ਬਣਾਉਂਦਾ। ਲੈ ਅੱਜ ਹੀ ਕੁੜੀਆਂ ਦੇ ਕਿਹੜਾ ਇੱਥੇ ਵਿਆਹ ਧਰੇ ਪਏ ਆਗੇ, ਕੁੜੀਆਂ ਦੇ ਸਮਾਨ ਨੂੰ ਲੈ ਕੇ ਬਹਿ ਜਾਂਦੀ ਹੈਗੀ ਜਦੋਂ ਆਉਂਦੀ ਹੈਗੀ। ਹੋਰ ਇਹਨੂੰ ਕੋਈ ਗੱਲ ਨਹੀਂ ਆਉਂਦੀ। ਇਹਦੀ ਧੀ ਦੀ ਨੀ ਮੁਖਤਿਆਰੀ ਹੁੰਦੀ ਗੀ ਵੀ ਮੇਰੀ ਧੀ ਦੀ ਮੁਖਤਿਆਰੀ ਹੋਵੇ। ਜਿੰਨਾ ਚਿਰ ਮੈਂ ਬੈਠੀ ਤੇਰੀ ਧੀ ਦੀ ਮੁਖਤਿਆਰੀ ਕਿਵੇਂ ਚੱਲੂਗੀ?